ਸਟਾਰਟਿੰਗ 'ਚ I think ਕਿ ਮੈਨੂੰ ਐਂ ਲੱਗਦਾ ਸੀਗਾ ਕਿ ਐਲਵਿਸ਼ ਸਮਝਦਾ ਵਾ, ਪਰ ਜਿੱਦਾਂ ਜਿੱਦਾਂ ਸ਼ੋਅ ਸਟਾਰਟ ਹੋਇਆ, ਉਹਨੇ ਨਾ ਆਪਣੀ ਸਟੇਟ ਦੇ ਬੰਦੇ ਨੂੰ ਪ੍ਰੈਫਰੈਂਸ ਬਹੁਤ ਦਿੱਤੀ। ਉਹਨੇ ਜਿਵੇਂ ਗੁੱਲੂ ਹਰਿਆਣੇ ਤੋਂ ਆ, ਉਹ ਵੀ ਹਰਿਆਣੇ ਤੋਂ ਆ, ਤੇ ਮੈਂ ਇੱਕ ਚੀਜ਼ ਨੋਟਿਸ ਕਰ ਲਈ ਕਿ ਬਈ ਯਾਰ ਇੱਥੇ ਨਾ ਉਹ ਚੀਜ਼ ਪ੍ਰੈਫਰੈਂਸ ਬਹੁਤ ਚੱਲ ਪਈ ਆ ਕਿ ਆਪਣੇ ਬੰਦੇ ਨੂੰ ਪ੍ਰਮੋਟ ਕੀਤਾ ਜਾ ਰਿਹਾ, ਕਿ ਉਹਨੂੰ ਜ਼ਿਆਦਾ ਫੇਵਰ ਕੀਤਾ ਜਾ ਰਿਹਾ। ਕੋਈ ਗੈਂਗ ਲੀਡਰ ਮੇਰੀ ਗੱਲ ਸਮਝ ਸਕਦਾ ਸੀ, ਉਹ ਗੌਤਮ ਤੇ ਪ੍ਰਿੰਸ ਸੀਗਾ।
ਹੂੰ
ਤੇ ਪ੍ਰਿੰਸ ਬਾਈ ਫਿਰ ਪੰਜਾਬ ਤੋਂ ਅੱਜ ਸ਼ਾਇਦ ਮੈਂ ਉਹਨਾਂ ਦੀ ਗੈਂਗ 'ਚ ਗਿਆ ਹੁੰਦਾ ਤੇ ਸ਼ਾਇਦ ਅੱਜ ਸਿਨਾਰੀਓ ਕੁਝ ਹੋਰ ਹੋਣਾ ਸੀ। ਤੇ ਇਸ ਸੀਜ਼ਨ ਸਭ ਤੋਂ ਜ਼ਿਆਦਾ ਨਾ ਫੇਵਰਿਜ਼ਮ ਹੋਇਆ, ਹਰ ਗੈਂਗ 'ਚੋਂ ਇੱਕ ਇੱਕ ਬੰਦਾ ਪ੍ਰਾਇਓਰਿਟੀ ਬਣ ਚੁੱਕਿਆ।
ਹੂੰ
ਤੁਸੀਂ ਹਰ ਟਾਸਕ ਉੱਤੋਂ ਖੜਾ ਰਹੇ ਹੋ, ਸੇਵ ਕਰਨ ਵਾਲੇ ਉਹਨੂੰ ਹੀ ਸੇਵ ਕਰ ਰਹੇ ਹੋ, ਬਾਕੀ ਬੰਦੇ ਤਾਂ ਤੁਸੀਂ ਐਂ ਹੀ ਰੱਖਿਆ ਫਾਲਤੂ। ਸਾਨੂੰ ਇੰਨੀ ਰਫ ਜਗ੍ਹਾ ਤੇ ਰੱਖਿਆ ਜਾਂਦਾ ਸੀਗਾ, ਉਹ ਜਿਹੜੇ ਸਾਨੂੰ ਦਿਖਾਉਂਦੇ ਆ ਨਾ ਟੈਂਟ ਵਗੈਰਾ, ਸਭ ਉੱਥੇ ਹੀ ਰਹਿੰਦੇ ਸੀ ਤੀਹ ਦਿਨ,
ਹੂੰ ਐ ਨਹੀਂ ਹੁੰਦਾ ਸੀਗਾ ਵੀ ਬਸ ਉੱਥੇ ਸ਼ੂਟ ਕੀਤਾ ਤੇ ਮੁੜ ਕੇ ਫਿਰ ਹੋਟਲ ਰੂਮਸ ਜਾ ਕੇ ਸੌਂ ਗਏ?
ਥਰਟੀ ਟੂ ਡੇਜ਼ ਅਸੀਂ ਉੱਥੇ ਰਹੇ, ਕੀੜੇ ਮਕੌੜਿਆਂ 'ਚ ਰਹੇ। ਕਈ ਵਾਰੀ ਇੰਨਾ ਪਾਣੀ ਆ ਜਾਂਦਾ ਸੀ ਤੁਹਾਡੇ ਬੈੱਡ ਗਿੱਲੇ ਹੋ ਗਏ ਆ, ਪਿੱਛੇ ਲਗੇਜ ਰੂਮ ਬਣਿਆ ਹੁੰਦਾ ਸੀਗਾ ਟੈਂਟ ਵਾਲਾ।
ਹੂੰ
ਕਈ ਵਾਰੀ ਸੂਟਕੇਸ ਖੋਲ੍ਹਣ ਜਾਣਾ ਤੇ ਬਾਰਿਸ਼ ਹੋ ਗਈ ਸੀ, ਸਾਰਾ ਸੂਟਕੇਸ ਗਿੱਲਾ ਹੋ ਗਿਆ, ਗਿੱਲੇ ਕੱਪੜੇ ਪਾ ਕੇ ਖੜ੍ਹੇ ਹੁਣ ਆਪਾਂ ਵੋਟ ਆਊਟ। ਤੇ ਕਈ ਵਾਰੀ ਉੱਥੇ ਸੱਪ ਵੀ ਆ ਜਾਂਦੇ ਸੀਗੇ। ਪਹਿਲੇ ਦਿਨ ਹੀ ਨਾ ਮੈਨੂੰ ਮੇਰੀ ਗੈਂਗ 'ਚੋਂ ਖੇਡਣ ਦਾ ਮੌਕਾ ਨਹੀਂ ਦਿੱਤਾ ਜਾਂਦਾ। ਨੇਹਾ ਕਹਿੰਦੀ ਕਿ ਨਹੀਂ ਇਹ ਮੇਰੀ ਗੈਂਗ 'ਚੋਂ ਖੇਡੂਗਾ, ਇੱਦਾਂ ਦਾ ਟਵਿਸਟ ਆ ਜਾਂਦਾ ਕੋਈ। ਮੈਂ ਕਿਹਾ ਪਹਿਲਾਂ ਮੇਰੀ ਗੈਂਗ ਨਾਲ ਮੇਰੀ ਬਣਦੀ ਨਹੀਂ, ਹੁਣ ਇਹ ਮੈਨੂੰ ਆਪਣੇ ਵੱਲੋਂ ਖੜਾਊਗੀ ਮੈਡਮ। ਤੇ ਉਹੀ ਚੱਕਰ ਆ ਨਾ ਕਿ ਸਾਰਿਆਂ ਨੂੰ ਐਂ ਲੱਗਣਾ ਕਿ ਹਰਤਾਜ ਇੱਧਰੋਂ ਖੇਡੂਗਾ। ਜੇ ਮੈਂ ਪਰਫੋਰਮ ਕਰਾਂ ਤਾਂ ਮੈਂ ਮਾੜਾ, ਮੈਂ ਆਪਣੀ ਗੈਂਗ ਦੇ ਅਗੇਂਸਟ ਕਰਤਾ। ਜੇ ਮੈਂ ਪਰਫੋਰਮ ਨਹੀਂ ਕਰਾਂ ਤੇ ਨੇਹਾ ਨੂੰ, ਆਡੀਅੰਸ ਨੂੰ ਕੀ ਲੱਗਣਾ ਜਿਹੜੀ ਦੁਨੀਆ ਮੈਨੂੰ ਦੇਖ ਰਹੀ ਹੈ ਕਿ ਇਹਨੇ ਪਰਫੋਰਮ ਹੀ ਨਹੀਂ ਕੀਤਾ ਪਹਿਲੇ ਟਾਸਕ। ਪਹਿਲਾ ਟਾਸਕ ਰਿਸਕ ਵਾਲਾ ਸੀਗਾ ਜਦੋਂ ਮੈਂ ਉਹ ਉਹ ਫੋੜ ਦਿੰਦਾ ਮੁਕਟ ਉਹਨਾਂ ਦਾ ਤੇ ਨੇਹਾ ਜਿੱਤ ਜਾਂਦੀ, ਪਰ ਮੇਰੀ ਗੈਂਗ ਮੇਰੇ ਅਗੇਂਸਟ ਹੋ ਜਾਂਦੀ ਉਸੇ ਦਿਨ।
ਹੂੰ
ਕਿ ਉਹਨਾਂ ਨੂੰ ਸੀਗਾ ਕਿ ਤੂੰ ਉਹਨੂੰ ਡਬਲ ਕ੍ਰਾਸ ਕਰ ਦਿੰਦਾ ਤੇ ਬਾਈ ਤੂੰ ਹਾਰ ਜਾਂਦਾ ਤੇ ਸਾਡੀ ਕਮਿਊਨਿਟੀਜ਼ ਆ ਜਾਣੀ, ਸਾਡੀ ਗੈਂਗ ਸੇਫ ਹੋ ਜਾਣੀ ਸੀ। ਜਿਸ ਦਿਨ ਮੈਂ ਪਹਿਲੀ ਵਾਰੀ ਉੱਥੇ ਪਹੁੰਚਿਆ, ਸਾਨੂੰ ਨਾ ਕੈਂਪ ਤੋਂ ਮਤਲਬ ਸ਼ੂਟ ਲੋਕੇਸ਼ਨ ਤੇ ਲੈ ਕੇ ਜਾਣ ਤੋਂ ਪਹਿਲਾਂ ਇੱਕ ਦਿਨ ਨਾ ਹੋਟਲ 'ਚ ਰੱਖਦੇ ਸਾਰਿਆਂ ਨੂੰ।
ਹੂੰ
ਮੈਂ ਉੱਥੇ ਦੇਖਾ ਸਾਰੇ ਇੱਦਾਂ ਨਾ ਮਿਕਸਅਪ ਹੋਏ ਪਏ ਬਹੁਤ ਜ਼ਿਆਦਾ, ਤੇ ਦਿੱਲੀ ਗਰੁੱਪ ਇੱਕ ਅਲੱਗ ਬਣਿਆ ਹੋਇਆ, ਇੱਕ ਦੂਸਰਾ ਗਰੁੱਪ ਅਲੱਗ ਬਣਿਆ ਹੋਇਆ।
ਹੂੰ ਹੂੰ ਹੈਲੋ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਵਧੀਆ, ਤੁਸੀਂ ਸੁਣਾਓ ਕਿੱਦਾਂ?
ਕਿਵੇਂ ਹੋ ਹਰਤਾਜ? Very well, thank you so much for giving us your time. Of course ਤੁਸੀਂ ਬਹੁਤ ਜ਼ਿਆਦਾ ਬਿਜ਼ੀ ਚੱਲ ਰਹੇ ਹੋ, ਫਿਰ ਵੀ ਤੁਸੀਂ ਟਾਈਮ ਦੇ ਰਹੇ ਹੋ।
I am also honoured ਤੁਸੀਂ ਸਾਨੂੰ ਬੁਲਾਇਆ। ਨਹੀਂ ਨਹੀਂ, ਟਾਈਮ ਦੇਣਾ ਹੀ ਤੇ ਕੰਮ ਹੈ ਇੰਡਸਟਰੀ 'ਚ, ਤੁਸੀਂ ਟਾਈਮ ਨਹੀਂ ਦੇ ਪਾਏ ਤਾਂ ਫਿਰ ਕੀ ਫਾਇਦਾ।
Roadies ਚ ਆਏ ਹੋ ਤੁਸੀਂ, that's huge. ਕਿਵੇਂ ਬਣਦਾ ਸਬਬ ਸਾਰਾ? ਤੁਹਾਡੇ ਮਨ ਚ ਕਦੋਂ ਆਉਂਦਾ that I want to, ਤੇ ਤੁਸੀਂ ਕਾਫੀ ਇੱਕ ਉੱਭਰ ਕੇ ਨਿਖਰ ਕੇ proper face of the Roadies, ਜਿੱਦਾਂ ਮੈਚ ਆਫ the tournament ਨਿਕਲਦਾ ਨਾ, this season it's like Hartaj is the face of the Roadies.
ਹੂੰ
So how did you think ਕਿ ਮੈਂ Roadies ਚ ਆਉਣਾ ਹੈ?
ਇਹ ਇਸ ਸਾਲ ਤਾਂ ਨਹੀਂ ਸੋਚਿਆ ਸੀ, ਪਰ ਬਚਪਨ ਤੋਂ ਜਿਵੇਂ ਸੋਚਦੇ ਸੀ, ਮਤਲਬ ਹਰ ਇੱਕ ਮਤਲਬ youngster the dream I think reality show, ਉਹੀ ਇੱਕ ਰਿਐਲਿਟੀ ਸ਼ੋਅ ਆ ਜਿਹੜਾ ਬਹੁਤ ਐਡਵੈਂਚਰਸ ਆ ਤੇ ਲੋਕੀ ਸੋਚਦੇ ਯਾਰ ਉਹ ਸ਼ੋਅ ਕਰਨਾ, ਜਾ ਕੇ ਟਾਸਕ ਪਰਫਾਰਮ ਕਰਨੇ ਆ ਤੇ ਸਾਰਿਆਂ ਦੇ ਆਈਡਲ ਰਣਵਿਜੇ ਸਰ, ਮਤਲਬ ਕਿ ਹਰ ਕੋਈ ਚਾਹੁੰਦਾ ਕਿ ਇੱਕ ਵਾਰੀ ਉਹਨਾਂ ਨੂੰ ਮਿਲੀਏ ਹਨਾ, ਕਿ ਉਹਨਾਂ ਦੀ ਜਰਨੀ ਤੋਂ ਬਹੁਤ ਇੰਸਪਾਇਰਡ ਨੇ ਲੋਕ।
ਹਮ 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 ਹਮ
ਤੇ ਪਹਿਲਾਂ ਬਹੁਤ ਸੋਚਦੇ ਸੀ ਕਿ ਯਾਰ ਆਡੀਸ਼ਨ ਦੇਣੇ, ਤੇ ਮੈਂ ਦੋ ਹਜ਼ਾਰ ਅਠਾਰਾਂ ਚ ਆਡੀਸ਼ਨ ਦਿੱਤਾ ਤੇ ਆਡੀਸ਼ਨ ਉਸ ਸਾਲ ਕਰੈਕ ਨਹੀਂ ਹੋਇਆ ਕਿਉਂਕਿ ਪੀਆਈ 'ਚ ਮੇਰੀ ਕੋਈ ਇੱਦਾਂ ਦੀ ਫਾਈਟ ਹੋ ਗਈ ਸੀ ਗੈਂਗ ਲੀਡਰ ਨਾਲ, ਤੇ ਜਿਹਦੇ ਕਰਕੇ ਬੰਦਾ ਕਹਿ ਦੋ ਕਿ ਉਸ ਟਾਈਮ ਮੇਰਾ ਟਾਈਮ ਲਿਖਿਆ ਨਹੀਂ ਸੀਗਾ Roadies 'ਚ ਆਉਣਾ।
ਹਮ ਰਾਈਟ ਹਮ
ਤੇ ਉਸ ਤੋਂ ਬਾਅਦ ਟਰਾਈ ਵੀ ਨਹੀਂ ਕੀਤਾ ਕਿਉਂਕਿ I started my passion acting, ਤੇ ਐਕਟਿੰਗ ਕਰਦੇ ਕਰਦੇ ਮੁੰਬਈ ਚਲੇ ਗਏ ਤੇ ਦੋ ਸਾਲ ਤੋਂ ਮੁੰਬਈ ਕੰਮ ਕਰ ਰਿਹਾ।
ਹਮ
ਤੇ ਇਸੇ ਸਾਲ ਪਤਾ ਨਹੀਂ ਕਿੱਦਾਂ ਕਨੈਕਟ ਹੋਇਆ ਕਿ ਇਹ let's do it.
ਹਮ
ਇੱਕ ਮੇਰੇ ਫਰੈਂਡ ਨੇ ਕਿਹਾ ਕਿ ਯਾਰ ਆਡੀਸ਼ਨ ਦੇਣਾ ਚਾਹੀਦਾ। ਮੈਂ ਕਿਹਾ ਰੀਅਲੀ ਯਾਰ, ਕਿ ਇੰਨੇ ਸਾਲ ਪੁਰਾਣਾ। ਫਿਰ ਮੈਂ ਸੋਚਿਆ ਯਾਰ ਦਿੰਦੇ ਆ, ਕਿਉਂਕਿ ਇਸ ਵਾਰੀ ਰਣਵਿਜੇ ਸਰ ਦਾ ਵੀ ਕਮ ਬੈਕ ਆ, ਕਿ ਮੈਂ ਕਿਹਾ ਯਾਰ let's do it ਹਨਾ, ਕੀ ਕਰਦੇ ਇਸ ਸਾਲ।
ਹਮ ਹਮ
ਫਿਰ ਆਡੀਸ਼ਨ ਦਿੱਤਾ, ਜੀ ਡੀ ਰਾਊਂਡਸ ਕਲੀਅਰ ਕੀਤੇ, ਪੀ ਆਈ ਕਲੀਅਰ ਕੀਤਾ, ਫਿਰ ਜਰਨੀ ਤੇ ਸਭ ਕੁਝ ਹੋਣਾ ਸੀਗਾ। ਮੈਂ ਕੁਝ ਮੈਨੂੰ ਹਜੇ ਵੀ ਲੱਗ ਰਿਹਾ ਮੈਂ ਸੁਪਨਾ ਜੀ ਰਿਹਾ, ਕਿਉਂਕਿ ਇੱਕ ਤਾਂ ਹੁੰਦਾ ਕਿ ਬੰਦੇ ਨੇ ਐਕਸਪੈਕਟ ਕੀਤਾ ਕਿ ਮੈਂ ਪੀਆਈ ਕਲੀਅਰ ਕਰਨਾ, ਤੁਸੀਂ ਪੀਆਈ ਕਲੀਅਰ ਕਰਕੇ ਜਰਨੀ 'ਚ ਇੰਨਾ ਬੈਟਰ ਕਰ ਰਹੇ ਹੋ ਤੇ ਸਾਰਾ ਸ਼ੋਅ ਤੁਹਾਡੇ ਆਲ ਅਰਾਊਂਡ ਘੁੰਮ ਰਿਹਾ ਕਿ ਤੁਸੀਂ ਚਰਚਾ ਬਣੇ, ਚਾਹੇ ਤੁਹਾਡੀਆਂ ਮੁੱਛਾਂ ਹੋਣ, ਚਾਹੇ ਤੁਹਾਡੀ ਲੜਾਈ ਹੋਵੇ, ਤੁਹਾਡੇ ਟਾਸਕ ਹੋਣ, ਹਰ ਜਗ੍ਹਾ ਮਤਲਬ ਕੋਈ ਨਾ ਕੋਈ ਗੱਲ ਰਹਿੰਦੀ ਆ।
ਹਮ ਹਮ
ਤੇ ਫੀਲਿੰਗ ਬਲੈਸਡ ਐਕਚੁਅਲੀ।
ਸੁਪਨਾ ਤੁਹਾਡਾ, ਜਿਵੇਂ ਤੁਸੀਂ ਕਿਹਾ ਵੀ ਪਹਿਲਾਂ ਦੋ ਹਜ਼ਾਰ ਅਠਾਰਾਂ ਤੱਕ it was a dream, ਤੇ ਉਸ ਤੋਂ ਬਾਅਦ ਚੌਵੀ ਤੱਕ, ਚੌਵੀ ਆਡੀਸ਼ਨ ਦਿੱਤੇ ਤੁਸੀਂ ਦੁਬਾਰੇ।
ਹੂੰ ਹਾਂ, ਮਤਲਬ ਚਾਰ ਪੰਜ ਸਾਲ ਬਾਅਦ ਸਿੱਧਾ ਆਡੀਸ਼ਨ ਦਿੱਤਾ।
ਹਾਂ, ਤੇ ਅਠਾਰਾਂ ਤੋਂ ਲੈ ਕੇ ਚੌਵੀ ਵਿੱਚ ਵਿੱਚ ਜਿੰਨਾ ਵੀ ਟਾਈਮ ਸੀਗਾ, ਕਿ ਉਦੋਂ ਉਹ ਸੁਪਨਾ ਥੋੜਾ ਮਾਈਲਡ ਹੋ ਚੁੱਕਾ ਸੀਗਾ ਕਿ ਖਤਮ ਹੀ ਹੋ ਚੁੱਕਾ ਸੀਗਾ, ਜਾਂ ਤੁਹਾਨੂੰ ਐਂ ਲੱਗਿਆ ਵੀ ਹੁਣ ਮੈਂ ਐਕਟਿੰਗ ਕਰਨੀ ਹੈ, ਤੇ ਬਾਅਦ ਵਿੱਚ ਚੌਵੀ ਵਿੱਚ ਤੁਹਾਡੇ ਦਿਮਾਗ 'ਚ ਇੱਦਾਂ ਆਇਆ ਵੀ ਆਪਾਂ Roadies ਜਾਂਦੇ ਹਾਂ, ਉਦੋਂ ਬਾਅਦ ਕੀ ਪਤਾ ਮੈਂ ਰੈਕਗਨਾਈਜ਼ ਹੋਵਾਂ ਹੋਰ ਜ਼ਿਆਦਾ ਤੇ ਮੇਰੇ ਐਕਟਿੰਗ ਦੇ ਰਾਹ ਖੁੱਲਣ?
ਹੂੰ ਹੂੰ
ਕਿਉਂਕਿ ਬੜੇ ਲੋਕੀ ਇਹ ਵੀ ਸੋਚ ਕੇ ਰਿਐਲਿਟੀ ਸ਼ੋਜ਼ ਨੂੰ ਉਹਨਾਂ ਦਿਲ ਨਾਲ ਨਹੀਂ ਨਿਭਾਉਂਦੇ।
ਹੂੰ
ਉਹਨਾਂ ਨੂੰ ਐ ਹੁੰਦਾ ਵੀ ਇੱਕ ਮਾਈਲਸਟੋਨ ਅਚੀਵ ਕਰਕੇ ਫਿਰ ਸਾਨੂੰ ਬਿਗ ਸ਼ਾਰਕਸ ਇੱਧਰੋਂ ਪਛਾਣਨ ਪਛਾਣ ਪਛਾਣ ਕਰਨਗੀਆਂ ਸਾਡੀਆਂ ਤੇ ਫਿਰ ਅਸੀਂ ਜਾਵਾਂਗੇ।
ਹੂੰ
Was that also your thing?
ਹਾਂ ਹਾਂ, ਇਹ ਸਭ ਚੀਜ਼ਾਂ ਵੀ ਇੱਦਾਂ ਸਟਾਰਟ ਹੋਈਆਂ। ਐਕਚੁਅਲੀ ਇੰਨਾ ਟਾਈਮ ਤਾਂ ਲੱਗ ਗਿਆ, ਦੋ ਹਜ਼ਾਰ ਸਤਾਰਾਂ ਚ ਮੈਂ ਮਿਸਟਰ ਪੰਜਾਬ ਕੀਤਾ ਸੀਗਾ ਪੀਟੀਸੀ ਪੰਜਾਬੀ ਵਾਲਾ, ਤੇ ਉਹਦੇ ਚ I was in top five, I was title Tory Gabru that time.
ਹਮ ਹਮ
ਪਰ ਉਦੋਂ ਮੇਰੇ ਗ੍ਰੈਜੂਏਸ਼ਨ ਦਾ ਥਰਡ ਈਅਰ ਸੀ ਤੇ ਪੇਰੈਂਟਸ ਨੂੰ ਕਨਵਿੰਸ ਕਰਨਾ ਹੀ ਬਹੁਤ ਵੱਡੀ ਗੱਲ ਸੀ ਮੇਰੇ ਲਈ ਕਿ ਮੈਂ ਸਪੈਸ਼ ਐਕਟਿੰਗ ਕਰਨਾ ਚਾਹੁੰਦਾ ਜਾਂ ਮੈਂ ਮਾਡਲਿੰਗ ਕਰਨਾ ਚਾਹੁੰਦਾ।
ਅੱਛਾ, ਉਹ ਵੀ ਜੱਟਾਂ ਦੇ ਘਰਾਂ 'ਚ ਸਮਝਾਉਣਾ ਇਹ ਚੀਜ਼ ਬਹੁਤ ਔਖੀ ਆ।
ਹਾਂ, ਮੇਰੇ ਡੈਡੀ ਕਹਿੰਦੇ ਕਿ ਯਾਰ ਕਿਹੜੇ ਕੰਮਾਂ 'ਚ ਪਿਆ ਵਾ ਆਪਣਾ, ਅਸੀਂ ਤੁਹਾਨੂੰ ਮਤਲਬ ਜਾਂ ਤੁਸੀਂ ਖੇਤੀ ਕਰੋ ਜਾਂ ਪੜ੍ਹ ਲਿਖ ਕੇ ਕੋਈ ਬਿਜ਼ਨਸ ਕਰ ਲਓ, ਹਨਾ।
ਹਾਂ, ਫਾਦਰ ਸਾਹਿਬ ਖੇਤੀ ਕਰਦੇ ਸੀ?
ਖੇਤੀ ਕਰਦੇ ਆ।
ਹਮ
ਤੇ ਮੈਂ ਕਿਹਾ ਨਹੀਂ ਯਾਰ, ਉਹ ਉਸ ਟਾਈਮ ਮੰਨਦੇ ਨਹੀਂ ਸੀ ਐਕਚੁਅਲੀ। ਦੋ ਹਜ਼ਾਰ ਸਤਾਰਾਂ ਮਿਸਟਰ ਪੰਜਾਬ ਕਰਨ ਤੋਂ ਬਾਅਦ ਮੈਂ ਦੋ ਹਜ਼ਾਰ ਉਸੇ ਈਅਰ ਮੈਂ ਮਿਸਟਰ ਮਿਸ ਨਾਰਥ ਇੰਡੀਆ ਵੀ ਕੀਤਾ, Modelling and.
ਅੱਛਾ।
ਤੇ ਮੇਰੇ ਮਮ ਨੂੰ ਮੈਂ ਗੱਲ ਸ਼ੇਅਰ ਕੀਤੀ, ਮੈਂ ਕਿਹਾ ਮੰਮਾ ਮੈਂ ਐਕਟਿੰਗ ਕਰਨਾ ਚਾਹੁੰਦਾ, ਮੈਂ ਡਿਸਾਈਡ ਕਰ ਲਿਆ।
ਹੂੰ
ਤੇ ਕਹਿੰਦੇ ਨਹੀਂ ਬੇਟਾ, ਜਿੰਨੀ ਦੇਰ ਤੱਕ ਤੇਰੀ ਪੜ੍ਹਾਈ ਸਟੱਡੀਜ਼ ਕੰਪਲੀਟ ਨਹੀਂ ਹੁੰਦੀ, ਤੂੰ ਕੁਝ ਨਹੀਂ ਕਰ ਸਕਦਾ।
<laughs> ਹਾਂ
ਫਿਰ ਮੈਂ ਸੋਚਿਆ ਯਾਰ ਤੁਸੀਂ ਜੋ ਮਰਜ਼ੀ ਕਰ ਲਓ ਕਿ ਪੜ੍ਹਾਈ ਤਾਂ ਕਰਨੀ ਪੈਣੀ ਆ। ਫਿਰ I completed my graduation in twenty twenty.
ਹੂੰ
I am a computer science engineer.
Right.
ਤੇ ਉਸ ਤੋਂ ਬਾਅਦ ਮੈਂ ਕਿਹਾ ਹੁਣ ਸਟਾਰਟ ਕਰਦੇ ਹਾਂ। ਫਾਈਨਲੀ ਮੈਂ ਆਪਣੇ ਪੇਰੈਂਟਸ ਨੂੰ ਕਨਵਿੰਸ ਕੀਤਾ ਕਿ ਯਾਰ ਮੈਂ ਹੁਣ ਐਕਟਿੰਗ ਕਰਨਾ। ਕਹਿੰਦੇ ਚੱਲ ਠੀਕ ਆ, ਕਰ ਲਾ। ਨਾਲ ਹੀ ਕਰੋਨਾ ਆ ਗਿਆ।
ਹੂੰ <laughs> ਟਾਕ ਅਬਾਊਟ ਕਿਸਮਤ।
ਉਹ ਕਿਸਮਤ ਹੈ ਨਾ।
ਹਾਂ।
ਚਲੋ ਮੈਂ ਸੋਚਿਆ ਯਾਰ ਕਿ ਫਿਰ ਚਲੋ ਫੈਮਿਲੀ ਨਾਲ ਅਸੀਂ ਵਧੀਆ ਟਾਈਮ ਸਪੈਂਡ ਕੀਤਾ ਉਸ ਟਾਈਮ ਤੇ। After corona I started my passion, acting ਦੀਆਂ ਕਲਾਸਾਂ ਲੈਣੀਆਂ ਸ਼ੁਰੂ ਕੀਤੀਆਂ। ਇੱਥੇ ਪੰਜਾਬ ਤੋਂ ਹੀ ਸਟਾਰਟ ਕੀਤਾ ਮੈਂ ਐਕਚੁਅਲੀ ਸਾਰਾ ਕੁਝ।
ਹੂੰ
ਤੇ ਐਕਟਿੰਗ ਦੀ ਕਲਾਸਿਸ ਲੈਣ ਤੋਂ ਬਾਅਦ ਇੱਥੇ ਨਾ ਜਿਵੇਂ ਉਹ ਕਲਚਰ ਨਹੀਂ ਹੈਗਾ ਜਿਹੜਾ ਮੁੰਬਈ ਆ, ਆਡੀਸ਼ਨਸ ਦੇਣ ਜਾਓ, ਫਿਰ ਤੁਸੀਂ ਕਰੈਕ ਕਰੋਗੇ, ਫਿਰ ਤੁਸੀਂ ਇਸ ਰੋਲ 'ਚ ਆ ਸਕਦੇ ਹੋ।
ਹੂੰ
ਇੱਥੇ ਕੋਈ ਸਮਝ ਹੀ ਨਾ ਆਵੇ ਕੀ ਕਰਨਾ, ਕਿਹਨੂੰ ਮਿਲਣਾ। ਪੰਜਾਬੀ ਇੰਡਸਟਰੀ 'ਚ ਮੈਨੂੰ ਐਂ ਲੱਗਦਾ ਸੀਗਾ ਕਿ ਦੋ ਸਾਲ ਪਹਿਲਾਂ ਮੇਰੀ ਇਹ ਸੋਚ ਸੀਗੀ ਯਾਰ ਇੱਥੇ ਤੇ ਨਾ ਸਿੰਗਰ ਹੀ ਐਕਟਰ ਬਣਦੇ ਆ।
ਅੱਜ ਵੀ ਬੜੇ ਲੋਕਾਂ ਨੂੰ ਆਹੀ ਸ਼ਿਕਾਇਤ ਹੈ।
ਹਾਂ, ਕਿ ਹਰ ਵਾਰੀ ਜੇ ਤੁਸੀਂ ਮਤਲਬ ਕਿ ਹਰ ਕੋਈ ਮੂਵੀ ਜਾ ਕੇ ਦੇਖੋ, ਇੱਕ ਸਿੰਗਰ ਨੂੰ ਹੀ ਤੁਸੀਂ ਐਕਟਰ ਬਣਾਉਣਾ, ਫਿਰ ਤੇ ਨਿਊ ਕਮਰਸ ਨੂੰ ਐਕਟਿੰਗ ਕਰਨ ਦਾ ਇੱਥੇ ਕੋਈ ਫਾਇਦਾ ਨਹੀਂ ਹੈਗਾ।
ਹੂੰ ਹੂੰ
ਤੁਹਾਨੂੰ ਚਾਂਸ ਬਹੁਤ ਔਖਾ ਮਿਲੂਗਾ, ਜੇ ਮਿਲੂਗਾ ਵੀ ਤੇ ਉਹ ਐਪਰੀਸੀਏਸ਼ਨ ਨਹੀਂ ਮਿਲਣੀ ਫਿਰ ਤੁਹਾਨੂੰ, ਹਨਾ, ਕਿ ਤੁਸੀਂ ਹਰ ਫਿਲਮ 'ਚ।
ਹੂੰ
ਫਿਰ ਮੈਂ ਇਹ ਸੋਚਿਆ, ਮੈਂ ਯਾਰ ਪਹਿਲਾਂ ਸਿੰਗਰ ਬਣ ਜਾਂਦੇ ਆ, ਫਿਰ ਐਕਟਰ ਬਣਾਂਗੇ।
ਆ ਇੱਕ ਮੇਰੇ ਹੋਰ ਫਰੈਂਡ ਦੀ ਕਹਾਣੀ ਹੈ, ਮੈਂ ਕਿਸੇ ਨੂੰ ਸ਼ੇਅਰ ਵੀ ਕੀਤੀ ਸੀਗੀ। ਉਹਦਾ ਵੀ ਬਚਪਨ ਤੋਂ ਪੈਸ਼ਨ ਐਕਟਿੰਗ ਦਾ ਸੀਗਾ, ਮਤਲਬ ਮੈਂ ਦੱਸ ਨਹੀਂ ਸਕਦੀ ਉਹ ਕਿੰਨਾ ਕ੍ਰੇਜ਼ੀ ਸੀਗਾ ਐਕਟਿੰਗ ਲਈ। ਤਾਂ ਪਿੱਛੇ ਜੇ ਉਹ ਨਾ ਗਾਣੇ ਗੁਣੇ ਗੀਤ ਗੂਤ ਰਿਕਾਰਡ ਕਰਨ ਚੱਲ ਗਿਆ ਤੇ ਉਹਦਾ ਧਿਆਨ ਉੱਧਰ ਚਲਾ ਗਿਆ। ਮੈਂ ਕਿਹਾ ਵੀ ਤੂੰ ਆ ਕੀ ਕਰੀ ਜਾਂਦਾ, ਤੂੰ ਹੁਣ ਤੱਕ ਤੇ ਐਕਟਰ ਬਣਨਾ ਸੀ।
ਹੂੰ
ਕਹਿੰਦਾ ਐਵੇਂ ਦਾ ਹੀ ਨਹੀਂ ਲੱਗਣਾ, ਐਵੇਂ ਮੌਕਾ ਹੀ ਨਹੀਂ ਆਉਣਾ, ਮੈਂ ਪਹਿਲਾਂ ਐਲਬਮ ਕੱਢੂੰਗਾ ਫਿਰ ਮੈਂ ਐਕਟਿੰਗ 'ਚ ਜਾਊਂਗਾ।
ਹਾਂ, ਇਹ ਸੱਚੀ ਫੇਮਸ ਹੋਊਂਗਾ, ਫਿਰ ਲੋਕੀ ਮੈਨੂੰ ਐਜ਼ ਅ ਸਿੰਗਰ ਜਾਣਨਗੇ।
ਹਾਂ।
ਨਹੀਂ, ਪਰ I think ਗਲਤ ਗੱਲ ਆ। ਆਪਣੀ ਪੰਜਾਬੀ ਇੰਡਸਟਰੀ ਅਗਰ ਗਰੋ ਕਰ ਰਹੀ ਆ ਨਾ, ਤੇ ਇਹਨੂੰ ਥੋੜਾ ਜਿਹਾ ਨਿਊ ਕਮਰਸ ਵੱਲ ਧਿਆਨ ਰੱਖਣਾ ਚਾਹੀਦਾ। ਇਹਨਾਂ ਨੂੰ ਨਾ ਜਿਹੜੇ ਬੱਚੇ ਨਿਊ ਕਮਰਸ ਨੇ, ਉਹਨਾਂ ਨੂੰ ਚਾਂਸ ਦੇਣਾ ਚਾਹੀਦਾ ਵਾ।
ਹੂੰ
ਤੇ ਮੈਨੂੰ ਵੀ ਇੱਦਾਂ ਹੀ ਹੋਇਆ ਸੀ, ਮੈਂ ਵੀ ਇੱਕ ਕੰਪਨੀ 'ਚ ਕਿਸੇ 'ਚ ਆਡੀਸ਼ਨ ਦਿੱਤਾ ਸੀਗਾ, ਮੈਨੂੰ ਚਾਂਸ ਮਿਲਿਆ। ਲਾਸਟ ਮੂਮੈਂਟ ਤੇ ਮੈਨੂੰ ਕਿਹਾ ਗਿਆ ਕਿ ਨਹੀਂ ਸਰ, ਸੌਰੀ ਹੈ ਨਾ, ਕਿ ਤੁਸੀਂ ਫਰੈਸ਼ ਫੇਸ ਹੋ, ਅਸੀਂ ਤੁਹਾਡੇ ਤੇ ਰਿਸਕ ਨਹੀਂ ਲੈ ਸਕਦੇ।
ਹੂੰ
ਤੇ ਮਤਲਬ ਜੇ ਤੁਸੀਂ ਇੱਕ ਫਰੈਸ਼ ਫੇਸ ਤੇ ਰਿਸਕ ਨਹੀਂ ਲਓਗੇ ਤੇ ਉਸ ਫੇਸ ਦੀ ਵੈਲਿਊ ਕਿੱਦਾਂ ਬਣੂਗੀ ਯਾਰ?
ਅੱਛਾ। ਹੂੰ
ਸੋ ਮੈਨੂੰ ਆਹ ਚੀਜ਼ ਬੜੀ ਹਰਟ ਹੋਈ ਤੇ ਯਾਰ ਮੇਰੇ ਫਰੈਂਡਸ ਮੇਰੇ ਤੋਂ ਸ਼ੁਰੂ ਬਹੁਤ ਸਪੋਰਟਿਵ ਰਹੇ ਨੇ ਤੇ ਉਹ ਮੈਨੂੰ ਕਹਿੰਦੇ ਯਾਰ ਤੂੰ ਬੰਬੇ ਜਾ, ਜੇ ਤੂੰ ਮਿਹਨਤ ਹੀ ਕਰਨੀ ਆ ਤਾਂ ਉਸ ਜਗ੍ਹਾ ਤੇ ਜਾ ਕੇ ਮਿਹਨਤ ਕਰ ਜਿਹੜੀ ਜਗ੍ਹਾ ਲਈ ਉਹ ਜਾਣਿਆ ਜਾਂਦਾ।
ਹੂੰ ਹੂੰ ਹੂੰ
ਮੈਂ ਕਿਹਾ ਚਲੋ ਠੀਕ ਹੈ। ਫਾਈਨਲੀ ਮੇਰੇ ਧੱਕੇ ਨਾਲ ਸੀ ਬੰਬੇ ਗਏ, ਮੇਰੇ ਫਰੈਂਡਸ ਨੇ ਬਹੁਤ ਮੈਨੂੰ ਸਪੋਰਟ ਕੀਤਾ।
ਇਹ ਹੁਣ ਤੋਂ ਕਿੰਨੇ ਕੁ ਸਾਲ ਪਹਿਲਾਂ ਦੀ ਗੱਲ ਹੈ?
I move to Mumbai in twenty twenty-two.
Right.
ਦੋ ਹਜ਼ਾਰ ਬਾਈ ਮਈ ਚ ਮੈਂ ਮੂਵ ਕੀਤਾ। ਤੇ ਆ ਮੈਨੂੰ ਹੁਣ ਵੀ ਯਾਦ ਆ ਕਿ ਮੇਰੇ ਪੇਰੈਂਟਸ ਨੇ ਉਸ ਟਾਈਮ ਕੈਨੇਡਾ ਜਾਣਾ ਸੀ ਤੇ ਟਵੰਟੀ ਨਾਈਨਥ ਜਿਸ ਦਿਨ ਸਿੱਧੂ ਦੀ ਡੈਥ ਹੋਈ ਆ, ਉਸੇ ਦਿਨ ਮੈਂ ਉਹਨਾਂ ਨੂੰ ਫਲਾਈਟ ਚੜਾ ਰਿਹਾ ਸੀ ਤੇ ਉਸ ਉਸ ਤੋਂ ਅਗਲੇ ਦਿਨ ਹੀ ਮੇਰੀ ਫਲਾਈਟ ਸੀਗੀ।
ਹੂੰ ਹੂੰ ਹਾਂ,
ਸੋ ਉਹ ਉਹ ਦਿਨ ਮੈਨੂੰ ਕਦੇ ਨਹੀਂ ਭੁੱਲਦਾ ਕਿ ਮੈਂ ਬੰਬੇ ਕਦੋਂ ਗਿਆ, ਕਿਉਂਕਿ ਉਹ ਬਹੁਤ ਜ਼ਿਆਦਾ ਨਾ ਪੰਜਾਬ ਲਈ ਇੱਕ ਬਹੁਤ ਬਲੈਕ ਡੇ ਸੀਗਾ ਐਕਚੁਅਲੀ।
ਨਾਲੇ ਇਹ ਵੀ ਨਹੀਂ ਪਤਾ ਹੁੰਦਾ ਵੀ when it's your last goodbye, ਹਨਾ?
ਹੂੰ
ਉਦੋਂ ਇਹ ਵੀ ਬੜਾ ਆਉਂਦਾ ਦਿਲ ਵਿੱਚ ਵੀ ਹੁਣੇ ਆਪਾਂ ਫਾਦਰ ਸਾਹਿਬ, ਮਦਰ ਨੂੰ ਆਪਾਂ ਗੁੱਡ ਬਾਏ ਕਰ ਰਹੇ ਹਾਂ, is it, ਕਿਉਂਕਿ ਉਦੋਂ ਹੀ ਨਿਊਜ਼ ਆਉਂਦੀ, ਤੁਹਾਡੇ ਮਨ ਚ ਆਉਂਦਾ ਵੀ is it the last goodbye?
ਅਸੀਂ ਇਕੱਠੇ ਹੀ ਸੀਗੇ, ਮਤਲਬ ਮੈਂ ਮੇਰੇ ਫਰੈਂਡਸ ਨਾਲ ਇੱਕ ਦੋ ਜਾਣੇ ਸੀਗੇ। ਅਸੀਂ ਜੋ ਪੇਰੈਂਟਸ ਨੂੰ ਸੀ ਆਫ ਕਰਕੇ ਏਅਰਪੋਰਟ ਤੋਂ ਬਾਹਰ ਹੀ ਨਿਕਲੇ ਆ ਜੇ, ਤੇ ਨਾਲ ਹੀ ਸ਼ਾਮ ਨੂੰ ਪੰਜ ਛੇ ਵਜੇ ਦੀ ਗੱਲ ਸੀ। ਤੇ ਉਹ ਮਤਲਬ ਐ ਫੀਲ ਹੋਇਆ ਕਿ ਯਾਰ ਉਸ ਦਿਨ ਨਾ ਪੰਜ ਛੇ ਦਿਨ ਲਗਾਤਾਰ ਮੈਂ ਐਸਾ ਕੋਈ ਗਾਣਾ ਨਹੀਂ ਜਿਹੜਾ ਸਿੱਧੂ ਦਾ ਨਹੀਂ ਸੁਣਿਆ।
ਹਾਂ
ਮਤਲਬ ਕਿ ਆਪਾਂ ਸਿੰਗਰਸ ਨੂੰ ਸੁਣਦੇ ਆ, ਕੁਝ ਫੇਵਰੇਟ ਬਣ ਜਾਂਦੇ ਤੁਹਾਡੇ, ਬਟ ਉਹ ਨਿਊਜ਼ ਨਾ ਅੱਜ ਵੀ ਮੈਨੂੰ ਐਂ ਲੱਗਦਾ ਯਕੀਨ ਨਹੀਂ ਹੁੰਦਾ ਕਿ ਸਿੱਧੂ ਨਹੀਂ ਹੈਗਾ ਇਸ ਟਾਈਮ।
ਹਮ ਉਹ ਪੂਰੇ ਪੰਜਾਬ ਲਈ ਹਾਲ ਤੱਕ ਇੱਕ ਸ਼ੌਕਰ ਹੀ ਹੈ ਵੀ ਉਹ ਕਿੱਥੇ ਗਿਆ, ਵੀ ਉਹ ਗਿਆ ਹੀ ਨਹੀਂ, ਇਹ ਤਾਂ ਲੱਗਦਾ ਹੀ ਨਹੀਂ ਵੀ ਕਿਤੇ ਗਿਆ ਉਹ।
ਸ਼ੌਕ ਹੀ ਆ। ਈਵਨ ਤੁਸੀਂ ਮੰਨੋਗੇ ਨਹੀਂ, ਜੋ ਬੰਬੇ ਗਿਆ ਵੀ ਮੈਂ ਅਗਲੇ ਦਿਨ ਹਨਾ ਸਟਾਰਟ ਵੀ ਕੀਤਾ, ਤਾਂ ਪਹਿਲੇ ਦਸ ਪੰਦਰਾਂ ਦਿਨ ਮੇਰਾ ਮਨ ਹੀ ਨਹੀਂ ਲੱਗਾ, ਸਮਝ ਹੀ ਨਹੀਂ ਆ ਰਹੀ ਕਿੱਥੋਂ ਸਟਾਰਟ ਕਰੀਏ, ਕੀ ਕਰੀਏ।
ਹੂੰ
ਫਿਰ ਫਾਈਨਲੀ ਮੈਂ ਕਿਹਾ ਲਾਈਫ 'ਚ ਮੂਵ ਔਨ ਤਾਂ ਕਰਨਾ ਹੀ ਆ ਤੁਸੀਂ।
ਹੂੰ
ਫਿਰ ਸਟਾਰਟ ਕੀਤਾ, ਸੈਟਲ ਹੋਏ ਪਹਿਲਾਂ ਦਸ ਪੰਦਰਾਂ ਦਿਨ। ਉੱਥੇ ਇੱਕ ਜਗ੍ਹਾ ਲੱਭਣੀ ਬੜੀ ਔਖੀ ਆ ਮੁੰਬਈ ਵਰਗੇ ਸ਼ਹਿਰ 'ਚ।
ਹੂੰ ਕਿੱਥੇ ਰਹਿ ਰਹੇ ਸੀ ਬੰਬੇ ਤੁਸੀਂ?
ਅੰਧੇਰੀ ਵੈਸਟ।
ਰਾਈਟ।
ਅੰਧੇਰੀ ਵੈਸਟ ਅਸੀਂ ਫਲੈਟ ਲਿਆ ਜਾ ਕੇ ਓਸ਼ੀਵਾਰਾ 'ਚ, ਤੇ ਬਹੁਤ ਨਾ ਟਾਈਟ ਟਾਈਟ ਫੀਲ ਹੋਇਆ ਪਹਿਲੀ ਵਾਰੀ ਪੰਜਾਬ ਤੋਂ ਬਾਹਰ ਜਾ ਕੇ।
ਹਾਂ
ਮੈਂ ਕਿਹਾ ਯਾਰ ਕਿੱਥੇ ਆ ਗਏ, ਗਲਤੀ ਤਾਂ ਨਹੀਂ ਕਰ ਲਈ ਕਿ ਪੰਜਾਬ ਸਾਡਾ ਇੰਨਾ ਖੁੱਲਾ, ਇੰਨੀ ਹਰਿਆਲੀ ਆ, ਤੇ ਮਤਲਬ ਇੰਨਾ ਫੀਲ ਹੁੰਦਾ।
ਹੂੰ
ਉੱਥੇ ਫਲੈਟ ਸਿਸਟਮ ਜੀ, ਫਲੈਟ ਵੀ ਤੁਹਾਡੇ ਰੂਮਸ ਵੀ ਛੋਟੇ ਛੋਟੇ ਆ।
ਕੰਜਸਟਡ ਆ। ਹੂੰ
ਤੇ ਮੈਂ ਕਿਹਾ ਚਲੋ ਕੋਈ ਨਹੀਂ ਬਾਈ, ਹੁਣ ਮਿਹਨਤ ਕਰਨ ਆਏ ਆ, ਕੁਛ ਤਾਂ ਸੈਕਰੀਫਾਈਸ ਕਰਨਾ ਹੀ ਪੈਣਾ ਤੁਹਾਨੂੰ, ਆਪਣਾ ਕੰਫਰਟ ਜ਼ੋਨ ਤੇ ਛੱਡਣਾ ਪੈਣਾ।
ਹੂੰ ਹੂੰ Of course.
ਫਿਰ ਸਟਾਰਟਡ ਡੂਇੰਗ ਥੀਏਟਰ। ਤੇ ਫਿਰ ਮੈਂ ਜਦੋਂ ਨਵੇਂ ਨਵੇਂ ਤੁਸੀਂ ਮਿਲਦੇ ਸੀ, ਕੰਟੈਕਟ ਬਣਾਉਣ ਦੀ ਕੋਸ਼ਿਸ਼ ਕਰਦੇ ਹੋ ਨਾ ਕਿ ਉੱਥੇ ਜਿੰਨੇ ਵੀ ਲੋਕ, ਮੈਂ ਜਿੰਨ ਕਿਸੇ ਨੂੰ ਵੀ ਮਿਲਾਂ, ਸਾਰੇ ਕਹਿਣ ਅੱਛਾ ਹੁਣੇ ਆਇਆ ਮੁੰਬਈ, ਫਰੈਸ਼ ਹੀ ਆ ਤੂੰ, ਮਤਲਬ ਵਰਡ ਯੂਜ਼ ਕਰਦੇ, ਫਰੈਸ਼ਰ ਆ, ਅੱਛਾ ਹਜੇ ਤਿੰਨ ਚਾਰ ਸਾਲ ਇੰਜੋਏ ਕਰ, ਹਜੇ ਮਤਲਬ ਤਿੰਨ ਚਾਰ ਸਾਲ ਤੈਨੂੰ ਲੱਗ ਜਾਣੇ ਕੰਟੈਕਟ ਨੂੰ।
ਹਾਂ ਹਾਂ ਹੂੰ
ਮੈਂ ਸੋਚਾਂ ਯਾਰ ਤਿੰਨ ਚਾਰ ਸਾਲ ਕੰਟੈਕਟ ਬਣਾਉਣ ਨੂੰ ਲੱਗ ਜਾਣੇ ਇੱਥੇ, ਮਤਲਬ ਕਿ ਇੰਨਾ ਜ਼ਿਆਦਾ ਸਟਰਗਲ, ਸਮਝ ਨਹੀਂ ਲੱਗੀ ਉਹਨਾਂ ਦੀ।
ਹੂੰ
ਜਿਹਨੂੰ ਵੀ ਮਿਲਾਂ ਜਾਂ ਕਿਸੇ ਮੁੰਡੇ ਨੂੰ ਜਾਂ ਕਿਸੇ ਕੁੜੀ ਨੂੰ, ਉੱਦਾਂ ਅੱਛਾ ਫਰੈਸ਼ਰ ਹੈ ਤੂੰ ਵੀ ਆਇਆ ਮੁੰਬਈ, अच्छा अभी तो तीन चार साल तो एंजॉय कर, अभी देख मुंबई का माहौल कैसा है ये वो।
ਕੀ ਉਹ ਸੱਚ ਹੈ ਜਾਂ ਉਹ ਡੀਮੋਟੀਵੇਟ ਕਰਦੇ ਨੇ ਨਵਾਂ ਚਿਹਰਾ ਵੇਖ ਕੇ?
ਨਹੀਂ, ਐਕਚੁਅਲੀ I felt ਕਿ ਉਹ ਡੀਮੋਟੀਵੇਟ ਹੀ ਕਰਦੇ ਜਾਂ ਉਹ ਲੋਕ ਇੱਦਾਂ ਦੀ ਗੱਲ ਕਰਦੇ ਆ ਜਿਹੜੇ ਆਪ ਆਪਣੀ ਲਾਈਫ 'ਚ ਇੰਨੇ ਸਾਲ ਵੇਸਟ ਕਰ ਲਏ ਹੋਣ, ਜਿਨ੍ਹਾਂ ਨੇ ਜਿਨ੍ਹਾਂ ਨੂੰ ਆਪ ਕੁਛ ਨਾ ਮਿਲਿਆ ਹੋਵੇ।
ਹੂੰ ਹੂੰ
ਮੈਂ ਸੋਚਾਂ, ਮੇਰੇ ਮਨ 'ਚ ਇੱਕ ਹੀ ਗੱਲ ਆਵੇ, ਯਾਰ ਮੈਂ ਤਾਂ ਆਪਣੇ ਘਰਦਿਆਂ ਨੂੰ ਕਹਿ ਕੇ ਆਇਆ ਕਿ ਮੈਨੂੰ ਇੱਕ ਦੋ ਸਾਲ ਦਿਓ, ਮੈਂ ਆਪਣੇ ਪੈਸ਼ਨ 'ਚ ਟਰਾਈ ਕਰਨਾ ਚਾਹੁੰਦਾ।
ਹਾਂ
ਮੈਂ ਇੱਕ ਜੱਟ ਜ਼ਮੀਂਦਾਰ ਫੈਮਿਲੀ ਨੂੰ ਬਿਲੋਂਗ ਕਰਦਾ। ਮੇਰੇ ਤੇ ਡੈਡੀ ਨੇ ਕਿਹਾ ਕਿ ਤੇਰੇ ਕੋਲ ਆਹੀ ਦੋ ਸਾਲ, ਚੱਲ ਤੂੰ ਅਜਮਾ ਲਾ ਆਪਣੀ ਕਿਸਮਤ, ਹਨਾ।
ਹੂੰ ਹੂੰ ਹੂੰ
ਕਿ ਮੇਰੇ ਕੋਲ ਤਾਂ ਇੰਨਾ ਟਾਈਮ ਹੀ ਨਹੀਂ ਹੈਗਾ ਜੇ ਮੈਂ ਤਿੰਨ ਚਾਰ ਸਾਲ ਕੰਟੈਕਟ ਬਣਾਉਣੇ, ਮੈਂ ਆਪਣੇ ਡੈਡ ਪਾਪਾ ਨੂੰ ਕਹਾਂ ਕਿ ਡੈਡੀ ਇਹ ਕੰਮ ਨਹੀਂ ਹੋ ਸਕਦਾ ਜੇ ਕੰਟੈਕਟ ਬਣਾਵਾਂ।
ਹਾਂ ਹੂੰ ਹੂੰ
ਮੈਂ ਕਿਹਾ ਨਹੀਂ ਯਾਰ, ਫਿਰ ਮੈਂ ਉਹ ਸਰਕਲ ਹੀ ਛੱਡਤਾ, ਗੱਲ ਕਰਨੀ ਛੱਡਤੀ ਐਸੇ ਲੋਕਾਂ ਨਾਲ। ਮੈਂ ਦੇਖਿਆ ਕਿ ਜਿੰਨ ਜਿੱਥੋਂ ਤੁਹਾਨੂੰ ਨੈਗੇਟਿਵ ਵਾਈਬਸ ਆਉਣੀ ਜਾਂ ਨੈਗੇਟਿਵ ਐਨਰਜੀ ਆਵੇ, ਛੱਡ ਦਿਓ।
ਇਹ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ।
ਉਸ ਸਰਕਲ 'ਚ ਤੇ ਉਸ ਏਰੀਏ 'ਚ ਰਹੋ ਹੀ ਨਾ ਜਿੱਥੇ ਤੁਹਾਨੂੰ ਨੈਗੇਟਿਵ ਐਨਰਜੀ ਆਵੇ।
ਹਾਂ। ਹੂੰ
ਤੇ ਉਹੀ ਗੱਲ ਹੋਈ। ਹਜੇ ਮੈਨੂੰ ਮੁੰਬਈ ਗਏ ਇੱਕ ਮਹੀਨਾ ਹੋਇਆ ਸੀ, ਇੱਕ ਮਹੀਨੇ ਬਾਅਦ ਮੈਂ ਆਪਣਾ ਪਹਿਲਾ ਸ਼ੋਅ ਕਰ ਰਿਹਾ ਸੀ ਸਟਾਰ ਪਲੱਸ ਦਾ।
ਵਾਓ।
ਤੇ ਜਿਸ ਦਿਨ ਉਹ ਸ਼ੋਅ ਕਰਕੇ ਮਤਲਬ ਟੈਲੀਕਾਸਟ ਹੋ ਗਿਆ ਤੇ ਮੈਂ ਵਾਪਸ ਉਹ ਜਿਮ 'ਚ ਗਿਆ ਜਿੱਥੇ ਉਹ ਮੁੰਡਿਆਂ ਨੇ ਗੱਲਾਂ ਕੀਤੀਆਂ ਸੀ ਜਾਂ ਜਿਨ੍ਹਾਂ ਨੇ, ਫਿਰ ਉਹਨਾਂ ਦੀ ਵਰਡਿੰਗ ਪਤਾ ਕੀ ਸੀ? ਸਾਨੂੰ ਪਤਾ ਸੀ ਤੂੰ ਕਰ ਲੈਣਾ। ਮੈਂ ਸੋਚਿਆ ਯਾਰ ਜਿੱਦਾਂ ਹੀ ਮਤਲਬ ਨਾ ਇਹ ਦਸਤੂਰ ਆ ਜ਼ਿੰਦਗੀ ਦਾ, ਜਦੋਂ ਤੁਹਾਡੇ ਹੱਥ ਪੱਲੇ ਕੁਝ ਆ ਜਾਂਦਾ ਨਾ, ਹਾਂ ਤੁਹਾਨੂੰ ਉਦੋਂ ਸਾਰੇ ਲੋਕੀ ਸਹੀ ਕਹਿਣ ਲੱਗ ਜਾਂਦੇ ਆ ਕਿ ਹਾਂ ਸਾਨੂੰ ਤੇਰੇ 'ਚ ਭਰੋਸਾ ਸੀਗਾ।
ਚੜ੍ਹਦੇ ਨੂੰ ਸਲਾਮਾਂ ਨੇ।
ਉਹ ਲੋਕ ਵੀ ਕਹਿਣ ਲੱਗ ਜਾਂਦੇ ਜਿਹੜੇ ਪਹਿਲਾਂ ਤੁਹਾਨੂੰ ਕਹਿੰਦੇ ਸੀ ਤੂੰ ਨਹੀਂ ਕਰ ਸਕਦਾ ਇਹ।
ਤੇ ਜਦੋਂ ਇਦਾਂ ਕਹਿੰਦੇ ਸੀਗੇ, ਉਦੋਂ ਆਪਣੇ ਤੇ ਡਾਊਟ ਆਉਂਦਾ ਸੀਗਾ ਵੀ ਜਿਹੜੇ ਇਤਬਾਰ ਨਾਲ ਖੁਦ ਤੇ ਇੰਨਾ ਸੈਲਫ ਟਰਸਟ ਹੋਣਾ ਤੇ ਆਪਣੇ ਪੇਰੈਂਟਸ ਨੂੰ ਕਹਿਣਾ ਵੀ ਮੈਂ ਸਾਲ ਦੋ ਤੱਕ ਆਪਣਾ ਪੂਰੀ ਮੱਲ ਮਾਰ ਕੇ ਤੁਹਾਨੂੰ ਹੁਣ ਵਾਪਸ ਆਉਂਗਾ?
ਨਹੀਂ ਦੇਖੋ, ਸਟਾਰਟਿੰਗ 'ਚ ਜਦੋਂ ਤੁਸੀਂ ਕੋਈ ਕਨਵਰਸੇਸ਼ਨ ਸਟਾਰਟ ਕਰਦੇ, ਤੁਹਾਨੂੰ ਕੋਈ ਪਹਿਲਾਂ ਹੀ ਆ ਕੇ ਦੇ ਪਹਾੜ ਤੁਹਾਡੇ ਦੇ ਸੁੱਟਦੇ ਕਿ ਯਾਰ ਹਜੇ ਤਿੰਨ ਚਾਰ ਸਾਲ ਕੰਟੈਕਟ ਬਣਾ, ਉਹ ਉਹ ਲੋਕ ਕਹਿਣ ਜਿਹੜੇ ਆਲਰੇਡੀ ਉਸ ਸ਼ਹਿਰ 'ਚ ਰਹਿ ਰਹੇ ਨੇ।
ਹਾਂ। ਹੂੰ
ਤੇ ਇੱਕ ਵਾਰੀ ਤੁਹਾਨੂੰ ਫੀਲ ਹੁੰਦਾ ਯਾਰ ਕਿ ਸੱਚੀ ਯਾਰ, ਇੱਕ ਵਾਰੀ ਤੁਸੀਂ ਨਵੇਂ ਸ਼ਹਿਰ 'ਚ ਗਏ, ਉੱਥੇ ਕੰਪੀਟੀਸ਼ਨ ਇੰਨਾ ਜ਼ਿਆਦਾ ਵਾ ਕਿ ਤੁਸੀਂ ਇੱਕ ਆਡੀਸ਼ਨ ਦੇਣ ਜਾਂਦੇ ਹੋ ਤਾਂ ਇੱਕ ਹੀ ਚੀਜ਼ ਦਾ ਆਡੀਸ਼ਨ ਦੇਣ ਹਜ਼ਾਰਾਂ ਲੋਕ ਆਏ ਆ।
ਹੂੰ
ਤੇ ਤੁਹਾਨੂੰ ਇੱਕ ਵਾਰੀ ਤਾਂ ਫੀਲ ਹੁੰਦਾ ਯਾਰ ਕਿਤੇ ਮੈਂ ਗਲਤੀ ਤਾਂ ਨਹੀਂ ਕਰ ਲਈ ਇਸ ਲਾਈਨ 'ਚ ਆ ਕੇ, ਕਿਤੇ ਮੈਂ ਗਲਤ ਏਰੀਏ 'ਚ ਤਾਂ ਨਹੀਂ ਆ ਗਿਆ, ਸ਼ਾਇਦ ਇਹ ਤੋਂ ਚੰਗਾ ਮੈਂ ਕੁਝ ਹੋਰ ਕਰ ਲਵਾਂ।
ਹਾਂ। ਹੂੰ
ਬਟ ਨਹੀਂ, ਮੈਂ ਇਹ ਸੋਚਿਆ ਸੀ ਸਿੰਪਲੀ, ਮੈਂ ਕਿਹਾ ਯਾਰ ਆਪਾਂ ਨੂੰ ਵਾਹਿਗੁਰੂ ਤੇ ਬਹੁਤ ਭਰੋਸਾ ਵਾ, ਆਪਾਂ ਆਪਣੀ ਮਿਹਨਤ ਕਰਨੀ ਆ, ਮਿਹਨਤ ਦਾ ਫਲ ਦੇਣਾ ਉਹਦੀ ਮਰਜ਼ੀ ਆ।
ਹੂੰ
ਜੇ ਸਾਡੀ ਕਿਸਮਤ 'ਚ ਲਿਖਿਆ ਹੋਇਆ ਤਾਂ ਕੋਈ ਨਹੀਂ ਖੋ ਸਕਦਾ, ਜੇ ਸਾਡੀ ਕਿਸਮਤ 'ਚ ਨਹੀਂ ਲਿਖਿਆ ਨਾ, ਫਿਰ ਤੁਸੀਂ ਭਾਵੇਂ ਦਸ ਸਾਲ ਦੇ ਦਿਓ ਕਿਸੇ ਚੀਜ਼ ਨੂੰ, ਤੁਹਾਨੂੰ ਨਹੀਂ ਮਿਲਣੀ।
ਹੂੰ ਹਾਂ। ਹੂੰ
ਤੇ ਜੇ ਮੈਂ ਕਿਹਾ ਚੱਲ ਆਪਾਂ ਦੇਣੇ ਆ ਤੇ ਆਪਾਂ ਨੂੰ ਨਾ ਇਹਨਾਂ ਸਾਲਾਂ 'ਚ ਹੀ ਪਤਾ ਚੱਲ ਜਾਣਾ ਕਿ ਆਪਣੀ ਗਰੋਥ ਕੀ ਆ।
ਹੂੰ
ਕਿਸੇ ਵੀ ਫੀਲਡ 'ਚ ਹੋਵੇ, ਜੇ ਤੁਹਾਡੀ ਗਰੋਥ ਹੋ ਰਹੀ ਹੈ ਨਾ, ਮਤਲਬ ਤੁਸੀਂ ਸਹੀ ਰਾਹ ਤੇ ਹੋ।
ਬਿਲਕੁਲ।
ਜੇ ਤੁਹਾਡੀ ਗਰੋਥ ਨਹੀਂ ਹੋ ਰਹੀ ਤਾਂ ਮਤਲਬ ਤੁਸੀਂ ਸਵਿਚ ਕਰ ਲਓ, ਤੁਸੀਂ ਆਪਣਾ ਹੋਰ ਕੋਈ ਪੈਸ਼ਨ ਦੇਖ ਲਓ ਜਾਂ ਕੋਈ ਹੋਰ ਚੀਜ਼ ਦੇਖ ਲਓ ਜਿਸ 'ਚ ਤੁਹਾਨੂੰ ਇੰਟਰਸਟ ਹੋਵੇ।
ਹੂੰ ਹੂੰ ਹੂੰ
ਮੈਂ ਉਹ ਸ਼ੋਅ ਕੀਤਾ, ਵਧੀਆ ਚੱਲਿਆ। ਤੇ ਹਜੇ ਉਹ ਸ਼ੋਅ ਮੈਨੂੰ ਨਾ, ਅੱਛਾ ਇੱਥੇ ਇੰਡਸਟਰੀ 'ਚ ਇਹ ਵੀ ਆ, ਜਿਵੇਂ ਤੁਸੀਂ ਫਰੈਸ਼ ਫੇਸ ਹੋ, ਉੱਥੇ ਵੀ ਇੱਦਾਂ ਦੀਆਂ ਚੀਜ਼ਾਂ ਹੈਗੀਆਂ ਨੇ ਕਿ ਮੈਨੂੰ ਪਹਿਲਾ ਰੋਲ ਸਿਰਫ ਦਸ ਦਿਨਾਂ ਲਈ ਮਿਲਿਆ ਸੀ।
ਅੱਛਾ।
ਤੇ ਮੈਂ ਆਪਣੇ ਇੱਕ ਫਰੈਂਡ ਨਾਲ ਗੱਲ ਕੀਤੀ, ਮੈਂ ਕਿਹਾ ਬਾਈ ਯਾਰ ਜੇ ਆਪਾਂ ਸਾਈਡ ਰੋਲ ਕਰਾਂਗੇ ਤੇ ਆਪਣੀ ਵੈਲਿਊ ਨਹੀਂ ਖਰਾਬ ਹੋਊਗੀ, ਫੇਸ ਵੈਲਿਊ ਖਰਾਬ ਹੋ ਜਾਊਗੀ ਸਾਈਡ ਰੋਲ। ਇਹ ਇਹ ਕੁਐਸਚਨ ਹੁੰਦਾ ਹਰ ਕਿਸੇ ਦੇ ਯਾਰ ਕਿ ਮੈਂ ਆਪਣਾ ਦਸ ਦਿਨ ਦਾ ਰੋਲ ਮਿਲਿਆ ਮੈਨੂੰ ਸਿਰਫ।
ਹਾਂ, ਵੀ ਆਉਂਦਿਆਂ ਸਾਰ ਹੀਰੋ ਹੀ ਆਉਣਾ ਸਿੱਧਾ। ਹੂੰ
ਤੇ ਮੇਰਾ ਫਰੈਂਡ ਨੇ ਨਾ ਉਸ ਟਾਈਮ ਮੈਨੂੰ ਬੜੀ ਵਧੀਆ ਸਲਾਹ ਦਿੱਤੀ, ਕਹਿੰਦਾ ਯਾਰ ਦੇਖ ਇਹ ਨਾ ਸੋਚ ਤੂੰ ਸਾਈਡ ਰੋਲ ਕਰ ਰਿਹਾ ਜਾਂ ਮੇਨ ਰੋਲ ਕਰ ਰਿਹਾ। ਕਈ ਲੋਕ ਸਾਈਡ ਰੋਲ ਕਰ ਕਰਕੇ ਅੱਜ ਨਾ ਉਸ ਜਗ੍ਹਾ ਤੇ ਪਹੁੰਚ ਗਏ ਜਿੱਥੇ ਨਾ ਲੋਕੀ ਸੋਚਦੇ ਆ ਕਿ ਕਿੱਦਾਂ ਪਹੁੰਚੀਏ ਆਪਾਂ।
ਨਵਾਜ਼ੁਦੀਨ ਸਿੱਦੀਕੀ ਲੈ ਲਓ।
ਹਾਂ,
ਹੂੰ ਪੰਕਜ ਤ੍ਰਿਪਾਠੀ ਹੈ।
ਵਿਦਆਊਟ ਡਾਇਲੌਗ ਉਹਨਾਂ ਨੇ ਰੋਲ ਕੀਤੇ ਆਪਣੀ ਮੂਵੀਜ਼ 'ਚ, ਕਿ ਕਿਤੇ ਉਹਨਾਂ ਨੂੰ ਸਕਰੀਨ ਪ੍ਰੈਜ਼ੈਂਸ ਸਿਰਫ ਪੰਜ ਸੈਕਿੰਡ ਦੀ ਆ, ਕਿਤੇ ਆਰਡਰ ਲੈਣ ਆਏ ਆ ਤੇ ਸਿਰਫ ਉਹਨਾਂ ਨੇ ਇੱਕ ਛੋਟਾ ਜਿਹਾ ਆਰਡਰ ਹੀ ਲਿਆ, ਉੱਥੇ ਫੇਮਸ ਹੋ ਗਏ।
ਹਾਂ, Just imagine.
Just ਮੈਂ ਤੇ ਉਹਨੇ ਮੈਨੂੰ ਸਮਝਾਇਆ, ਮੈਂ ਕਿਹਾ ਠੀਕ ਹੈ ਚੱਲ ਬਾਈ ਆਪਾਂ ਕਰ ਲੈਂਦੇ ਹਾਂ।
ਹੂੰ
ਕਹਿੰਦਾ ਤੈਨੂੰ ਆਪਣੀ ਪ੍ਰੋਫਾਈਲ ਬਣਾ ਲਈ, ਕਿਤੋਂ ਤੋਂ ਸਟਾਰਟ ਕਰਨਾ ਪੈਣਾ, ਤੂੰ ਇਹਨੂੰ ਸਟਾਰਟ ਕਰ ਲਾ।
ਹੂੰ
ਮੈਂ ਕਿਹਾ ਠੀਕ ਹੈ ਯਾਰ ਸਟਾਰਟ ਕਰਦੇ ਹਾਂ, let's do it. ਉਹੀ ਗੱਲ ਹੋਈ, ਉਹੀ ਦਸ ਦਿਨ ਦਾ ਰੋਲ ਛੇ ਮਹੀਨੇ ਦੀ ਸ਼ੂਟਿੰਗ 'ਚ ਕਦੋਂ ਕਨਵਰਟ ਹੋ ਗਿਆ, ਮੈਨੂੰ ਨਹੀਂ ਪਤਾ ਚੱਲਿਆ।
ਹੂੰ
ਉਹੀ ਸੇਮ ਰੋਲ ਮੈਂ ਛੇ ਮਹੀਨੇ ਸ਼ੂਟ ਕੀਤਾ ਉਸ ਕੰਪਨੀ ਨਾਲ, ਸਟਾਰ ਪਲੱਸ ਸੀਰੀਅਲ ਨਾਲ। ਤੇ ਮੈਂ ਅੱਜ ਜੋ ਨਾ ਕਰਦਾ ਸੋਚ ਕੇ ਦਸ ਦਿਨਾਂ ਦਾ ਰੋਲ ਆ ਬਾਈ, ਛੱਡੋ ਪਰਾਂ, ਫਿਰ ਨਹੀਂ ਮੈਨੂੰ ਵਧੀਆ ਲੱਗਾ। ਉਸ ਤੋਂ ਬਾਅਦ ਨਾ ਮੈਂ ਸੋਚਿਆ ਯਾਰ ਕਿ ਮੈਂ ਪੰਜਾਬ ਥੀਏਟਰ ਕੀਤਾ, ਹੁਣ let's try something else, ਇੱਥੇ ਕਰਦੇ ਹਾਂ ਕੁਝ।
ਹੂੰ
ਮੈਂ ਬ੍ਰੇਕ ਲੈਣਾ ਚਾਹਿਆ ਕਿਉਂਕਿ ਮੈਨੂੰ ਇਹ ਲੱਗਾ ਕਿ ਯਾਰ ਇਹ ਆਰਟ ਬਹੁਤ ਵੱਡਾ, ਕਿਉਂਕਿ ਜਦੋਂ ਤੁਸੀਂ ਜਾਂਦੇ ਹੋ ਨਾ ਸੈੱਟ ਤੇ, ਤੁਸੀਂ ਨਾ ਕਾਫੀ ਚੀਜ਼ਾਂ ਸਿੱਖਦੇ ਹੋ ਕਿ ਯਾਰ ਅੱਛਾ ਇਹ ਇੱਥੋਂ ਸਿੱਖਿਆ, ਜਾਂ ਤੁਸੀਂ ਇਹ ਹਰ ਇੱਕ ਦੀ ਨਾ ਐਕਟਿੰਗ 'ਚ ਇੱਕ ਡਿਫਰੈਂਟ ਕਲਾ।
ਹੂੰ ਹੂੰ ਕੀ ਤੁਸੀਂ ਸੈੱਟ ਤੇ ਵੀ ਕੰਪੀਟੀਸ਼ਨ ਮਹਿਸੂਸ ਕਰਦੇ ਹੋ ਕੋ ਐਕਟਰਸ ਦੇ ਕੋਲ?
ਆਬਵੀਅਸਲੀ ਹਾਂ ਕਰਦੇ ਹੋ। ਜਿਵੇਂ ਅਸੀਂ ਫਰੈਸ਼ਰਸ ਨਾਲ ਬਹੁਤ ਧੱਕਾ ਹੁੰਦਾ ਐਕਚੁਅਲੀ। ਕੋਈ ਆਰਟਿਸਟ ਹੁੰਦੇ ਜਿਹੜੇ ਬਹੁਤ ਵਧੀਆ ਹੁੰਦੇ ਹਨ, ਜਿਹੜੇ ਮੇਰਾ
ਹੂੰ ਇਨਜਸਟਿਸ ਵੀ ਹੁੰਦੀ ਹੈ ਵੀ ਜਿਹੜਾ ਮੇਨ ਐਕਟਰ ਆ ਜਾਂ ਜਿਹੜਾ ਜਿਹਨੂੰ ਜ਼ਿਆਦਾ ਤਵੱਜੋ ਦੇਣ ਦੀ ਲੋੜ ਆ, ਉਹਦੇ ਵੱਲ ਪ੍ਰੋਡਿਊਸਰ ਦਾ ਵੱਧ ਧਿਆਨ ਹੋਊਗਾ ਤੇ ਸਾਈਡ ਐਕਟਰਸ ਨੂੰ ਇੰਨਾ ਅਟੈਂਡ ਨਹੀਂ ਕਰਦੇ।
ਹਾਂ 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 ਨਹੀਂ, ਧਿਆਨ ਦੀ ਨਹੀਂ ਗੱਲ, ਉਹ ਜਿਵੇਂ ਤੁਸੀਂ ਕੋਈ ਮੇਨ ਕਰ ਰਿਹਾ ਵਾ ਤੇ ਉਹਦਾ ਇਹ ਫਰਕ ਪੈਂਦਾ ਕਿ ਉਹਨਾਂ ਨੇ ਨਾ ਜੋ ਤੁਸੀਂ ਜਿਵੇਂ ਮੇਰਾ ਪਹਿਲਾ ਦਿਨ, ਮੈਂ ਤੁਹਾਨੂੰ ਸ਼ੋਅ ਆਪਣੇ ਐਪੀ ਸਮਝਾਉਂਦਾ ਕਿ ਜਦੋਂ ਮੈਂ ਪਹਿਲੀ ਵਾਰੀ, ਪਹਿਲਾ ਦਿਨ ਸੀ ਮੇਰਾ ਸ਼ੂਟ ਦਾ, ਮੈਂ ਗਿਆ, I was delivering my dialogues with full expressions, feeling ਦੇ ਨਾਲ ਕਿ ਜੋ ਮੇਰਾ ਕਰੈਕਟਰ ਆ ਮੈਂ ਉਸ ਹਿਸਾਬ ਨਾਲ ਡਿਲੀਵਰ ਕਰਾਂ।
ਹੂੰ
ਤੇ ਜਦੋਂ ਮੇਰੀ ਵਾਰੀ ਆਈ ਨਾ ਕਲੋਜ਼ਅਪ ਦੀ, ਉਦੋਂ ਡਾਇਲੌਗ ਬੋਲ ਰਿਹਾ ਮੈਂ, ਜਦੋਂ ਉਹਨੂੰ ਪ੍ਰੋਪਰ ਕਿਊਜ਼ ਦੇ ਰਿਹਾ ਕਿ ਅੱਛਾ ਇਹ ਆ, ਹੁਣ ਮੈਂ ਉਹਨਾਂ ਪ੍ਰੋਪਰ ਐਕਟਿੰਗ ਕਰ ਰਿਹਾ, ਜੇ ਮੇਰੇ ਤੇ ਕੈਮਰਾ ਨਹੀਂ ਆ, ਜੋ ਕਲੋਜ਼ਅਪ ਮੇਰੇ ਤੇ ਲੱਗਾ ਤੇ ਮੈਂ ਦੇਖ ਰਿਹਾ ਉਹ ਡਾਇਲੌਗਸ ਪਤਾ ਕਿੱਦਾਂ ਪੜ੍ਹ ਰਿਹਾ ਸੀ, ਫੋਨ ਚਲਾ ਰਿਹਾ ਇੱਕ ਪਾਸੇ ਥੱਲੇ, ਹਾਂ ਠੀਕ ਆ ਉਹ। ਮੈਂ ਕਹਿ ਰਿਹਾ ਇਹਨੇ ਤਾਂ ਮੇਰੀ ਫੀਲ ਹੀ ਖਰਾਬ ਕਰਤੀ ਸਾਰੀ।
ਹੂੰ ਹੂੰ
ਮਤਲਬ ਜੇ ਕਿਸੇ ਨੂੰ ਇੰਨਾ ਹੀ ਆਪਣੇ ਆਪ ਤੇ ਗਰੂਰ ਹੋ ਗਿਆ, ਜਿਵੇਂ ਤੁਹਾਡੇ ਲਈ ਸਪੋਰਟਿੰਗ ਕਾਸਟ ਵੀ ਆਈ ਆ, ਕਿਸੇ ਨਾਲ ਧੱਕਾ ਨਾ ਕਰੋ ਯਾਰ, ਹਰ ਕਿਸੇ ਨੂੰ ਲਾਈਫ 'ਚ ਇੱਕ ਪੁਸ਼ ਦੀ ਲੋੜ ਹੁੰਦੀ ਆ।
ਹੂੰ ਆਫ ਕੋਰਸ।
ਫਿਰ ਮੈਂ ਉਸ ਦਿਨ ਸਮਝ ਗਿਆ ਸੀ ਬਈ ਕਿ ਇਹ ਚੀਜ਼ ਤੇ ਨਾਰਮਲ ਆ, ਹੁਣ ਤੁਸੀਂ ਇਹ ਸਿੱਖੋ ਕਿ ਕੋਈ ਬੰਦਾ ਅੱਗੇ ਉਹ ਬੋਲੇ ਨਾ ਬੋਲੇ, ਤੁਸੀਂ ਆਪਣਾ ਡਾਇਲੌਗ ਕਿੱਦਾਂ ਡਿਲੀਵਰ ਕਰਨਾ, ਤੁਸੀਂ ਆਪਣਾ ਬੈਸਟ ਕਿੱਦਾਂ ਦੇਣਾ।
ਹਾਂ। ਹੂੰ
ਇਹ ਤੁਸੀਂ ਭੁੱਲ ਜਾਓ ਕਿ ਤੁਹਾਨੂੰ ਹੰਡਰਡ ਪਰਸੈਂਟ ਹਮੇਸ਼ਾ ਉਧਰੋਂ ਦੀ ਬਿਲਕੁਲ ਹੰਡਰਡ ਐਫਰਟਸ ਆਣੇ ਆ ਕਿ ਉਹ ਫੀਲ 'ਚ ਤੁਹਾਨੂੰ ਰੱਖਿਆ ਜਾਵੇ।
ਹੂੰ
ਤੁਸੀਂ ਇੱਕ ਪਲੇ ਜਦੋਂ ਕਰ ਰਹੇ, ਤੁਸੀਂ ਫੀਲ 'ਚ ਕਿੱਦਾਂ ਰਹਿਣਾ ਤੁਹਾਡੇ ਹੱਥ 'ਚ ਆ, ਕੋਈ ਤੁਹਾਡੇ ਲਈ ਨਹੀਂ ਇੱਥੇ ਖੜਾ।
ਹੂੰ ਹੂੰ
ਫਿਰ ਉਸ ਤੋਂ ਬਾਅਦ ਸ਼ੋਅ ਖਤਮ ਹੋਣ ਤੋਂ ਬਾਅਦ ਪੰਜ ਛੇ ਫਿਰ ਮੈਂ ਕੀਤਾ, ਫਿਰ ਹੌਲੀ ਹੌਲੀ ਜਦੋਂ ਤੁਸੀਂ ਰੋਜ਼ ਸ਼ੂਟ ਕਰਦੇ ਹੋ, ਫਿਰ ਹੌਲੀ ਹੌਲੀ ਚੇਂਜ ਹੁੰਦੀਆਂ ਵਾਇਸ, ਮਤਲਬ ਉਹੀ ਨਾ ਕਿ ਬੰਦੇ ਨੂੰ ਹੌਲੀ ਹੌਲੀ ਇੰਨੀ ਪ੍ਰੈਫਰੈਂਸ ਦਿੰਦੇ ਆ, ਸਟਾਰਟਿੰਗ 'ਚ ਨਹੀਂ।
ਹੂੰ
ਫਿਰ ਉਸ ਤੋਂ ਬਾਅਦ ਐਂਡ 'ਚ ਸ਼ੂਟ ਖਤਮ ਹੈ, ਫਿਰ ਮੈਂ ਸੌਰਵ ਸਰ ਦੀਆਂ ਕਲਾਸਿਸ ਲਗਾਈਆਂ। ਮਤਲਬ ਉਸ ਤੋਂ ਵਧੀਆ ਟੀਚਰ ਮੇਰੀ ਲਾਈਫ 'ਚ ਅੱਜ ਤੱਕ ਕੋਈ ਨਹੀਂ ਸੀਗਾ।
ਹੂੰ
ਐਕਟਰਸ ਟਰੁੱਥ ਉਹਨਾਂ ਦੀ ਕੰਪਨੀ ਦਾ ਨਾਮ, ਇੰਸਟੀਚਿਊਟ ਦਾ। ਪਰ ਸੌਰਵ ਸਰ ਨੇ ਜੋ ਮੈਨੂੰ ਦੋ ਮਹੀਨਿਆਂ 'ਚ ਸਿਖਾਇਆ ਨਾ, I think ਮੈਂ ਪੰਜ ਛੇ ਸਾਲਾਂ 'ਚ ਨਹੀਂ ਸਿੱਖ ਪਾਇਆ।
ਅੱਛਾ, ਇੰਪੋਰਟੈਂਟ ਕਿੰਨਾ ਹੁੰਦਾ ਹੈ ਕਲਾਸਿਸ ਲਾਉਣੀਆਂ ਫॉर ਐਨ ਐਕਟਰ?
ਬਹੁਤ ਬਹੁਤ। ਜਿਵੇਂ ਆਪਾਂ ਸਕੂਲ ਜਾਂਦੇ ਹਾਂ, ਆਪਾਂ A to Z ਕੋਈ ਚੀਜ਼ ਸਟੱਡੀ ਕਰਦੇ ਹਾਂ, ਹਨਾ, ਆਪਾਂ ਸਿਲੇਬਸ ਸਟੱਡੀ ਕਰਦੇ ਹਾਂ, ਕੈਮਿਸਟਰੀ ਆ, ਬਾਇਓ ਆ, ਮੈਥਸ ਆ, ਇੱਦਾਂ ਹੀ ਐਕਟਿੰਗ ਆ।
ਹੂੰ ਹੂੰ
ਐਕਟਿੰਗ ਦੇ ਵੀ ਬਹੁਤ ਡਿਫਰੈਂਟ ਟੀਚਿੰਗ ਮੈਥਡਸ ਨੇ। ਹੁਣ ਮੈਂ ਸਟੀਫਨ ਬੁੱਕਸ ਐਕਟਿੰਗ ਦੀਆਂ ਕਲਾਸਿਸ ਲਈਆਂ। ਇੱਦਾਂ ਹਰ ਇੱਕ ਇੰਸਟੀਚਿਊਟ ਦੀ ਇੱਕ ਟੀਚਿੰਗ ਸਿਖਾਉਣ ਦਾ ਸਟਾਈਲ ਬਹੁਤ ਡਿਫਰੈਂਟ ਹੈ ਉੱਥੇ।
ਬੜੇ ਲੋਕਾਂ ਨੂੰ ਐਂ ਲੱਗਦਾ ਵੀ ਅਸੀਂ ਐਕਟਰ ਬਣਨਾ ਚਾਹੁੰਦੇ ਹਾਂ, ਪਰ ਉਹ ਪੜ੍ਹਾਈ ਨਹੀਂ ਕਰਦੇ ਉਹਦੇ 'ਚ। ਉਹਨਾਂ ਨੂੰ ਬੜਿਆਂ ਨੂੰ ਇੱਦਾਂ ਵੀ ਲੱਗਦਾ ਕਿ ਕੀ ਕਰਨਾ, ਆਪਣੇ ਅੰਦਰੋਂ ਇਮੋਸ਼ਨ ਹੀ ਕੱਢਣਾ, ਆਪਣੇ ਅੰਦਰੋਂ ਜਾ ਕੇ ਜੋ ਅਗਲਾ ਜੋ ਕਿਰਦਾਰ ਦੀ ਡਿਮਾਂਡ ਹੈ ਉਹਨੂੰ ਐਨੈਕਟ ਹੀ ਤਾਂ ਕਰਨਾ ਹੈ।
ਨਹੀਂ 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 ਨਹੀਂ,
ਉਹ ਕਿੰਨਾ ਕੁ ਔਖਾ ਹੈ।
ਉਹੀ ਗੱਲ ਆ ਗਈ ਨਾ, ਕਈਆਂ ਨੂੰ ਇਹ ਲੱਗਦਾ, ਪਰ ਉਹਦਾ ਜਵਾਬ ਮੈਂ ਹੁਣੇ ਇਹਦਾ ਆਨਸਰ ਦੇ ਕੇ ਹਟਿਆ। ਫੋਰ ਐਗਜ਼ਾਮਪਲ, ਤੁਹਾਨੂੰ ਇਹ ਲੱਗਦਾ ਕਿ ਜਾ ਕੇ ਫੀਲਿੰਗਸ ਹੀ ਕੱਢਣੀ ਆ। ਹੁਣ ਤੁਹਾਡਾ ਰੋਲ ਗੁੱਸੇ ਵਾਲਾ ਚੱਲਦਾ ਪਿਆ, ਠੀਕ ਹੈ, ਤੁਸੀਂ ਗੁੱਸੇ ਹੋਣਾ ਚੰਗੀ ਤਰ੍ਹਾਂ, ਪਰ ਅਗਲਾ ਬੰਦਾ ਜਿਹੜਾ ਕਿਊ ਦੇ ਰਿਹਾ ਤੁਹਾਨੂੰ ਹੱਸ ਕੇ ਦੇ ਰਿਹਾ, ਨਾਰਮਲ, ਉਹ ਫੀਲ 'ਚ ਨਹੀਂ ਦੇ ਰਿਹਾ, ਉਹ ਤੁਹਾਡੇ ਤੇ ਗੁੱਸਾ ਕਰ ਹੀ ਨਹੀਂ ਰਿਹਾ।
ਹੂੰ ਹਾਂ, ਤੁਹਾਨੂੰ ਗੁੱਸਾ ਤੇ ਆ ਨਹੀਂ ਰਿਹਾ।
ਤੁਹਾਨੂੰ ਕਿੱਦਾਂ ਆਜੂ ਉਸ ਲੈਵਲ ਦਾ ਗੁੱਸਾ? ਕੋਈ ਤੁਹਾਡੇ 'ਚ ਅੱਖਾਂ 'ਚ ਅੱਖਾਂ ਪਾ ਕੇ ਤੁਹਾਡੇ ਨਾਲ ਗੁੱਸੇ ਦੀ ਗੱਲ ਕਰ ਰਿਹਾ ਜਾਂ ਕੋਈ ਡਾਇਲੌਗ ਕਰ ਰਿਹਾ, ਪਰ ਜੋ ਤੁਸੀਂ ਬੋਲਦੇ ਪਏ ਹੋ ਉਹ ਤੁਹਾਡੇ ਵੱਲ ਦੇਖ ਹੀ ਨਹੀਂ ਰਿਹਾ।
ਹੂੰ
ਇੱਦਾਂ ਵੀ ਬਹੁਤ ਆ। ਫਿਰ ਇਸ ਲਈ ਉੱਥੇ ਤੁਹਾਡੀ ਸਟੱਡੀ ਕੰਮ ਆਉਂਦੀ ਹੈ।
ਹੂੰ
ਉੱਥੇ ਤੁਹਾਨੂੰ ਪਤਾ ਕਿ ਤੁਸੀਂ ਕਿੱਦਾਂ ਡਾਇਲੌਗ ਨੂੰ ਡਿਲੀਵਰ ਕਰਨਾ ਜਾਂ ਤੁਸੀਂ ਆਪਣੀ ਇੱਕ ਫੀਲਡ 'ਚ ਕਿੱਦਾਂ ਜੁੜੇ ਰਹਿਣਾ, ਉਸ ਕਰੈਕਟਰ 'ਚ ਕਿੱਦਾਂ ਰਹਿਣਾ। ਇਹ ਨਾ ਹੋਵੇ ਕਿ ਤੁਹਾਡਾ ਫੇਸ ਕੁਝ ਹੋਰ ਕਹਿ ਰਿਹਾ, ਤੁਹਾਡੀ ਬਾਡੀ ਉਸ ਹਿਸਾਬ ਨਾਲ ਰਿਐਕਟ ਹੀ ਨਹੀਂ ਕਰ ਰਹੀ ਆ, ਤੁਹਾਡੀਆਂ ਅੱਖਾਂ ਕੁਝ ਹੋਰ ਰਿਐਕਟ ਕਰ ਰਹੀਆਂ।
ਹੂੰ
ਜਿਸ ਦਿਨ ਤੁਹਾਡੀਆਂ ਅੱਖਾਂ, ਜ਼ੁਬਾਨ ਤੇ ਬਾਡੀ ਇੱਕੋ ਲੈਅ 'ਚ ਬੋਲਣ ਲੱਗ ਗਈਆਂ ਨਾ, ਉਦੋਂ ਤੁਸੀਂ ਐਕਟਰ ਹੋ ਵਧੀਆ।
ਕਦੀ ਐਂ ਹੁੰਦਾ ਵੀ ਇੱਕ ਚੀਜ਼ ਮਿਸ ਕਰ ਕਰ ਜਾਂਦੀ ਹੈ?
ਜਿਸ ਦਿਨ ਤੁਸੀਂ ਪ੍ਰੋਪਰ ਬਰਡਨ ਆਪਣਾ ਘਰੇ ਛੱਡ ਕੇ ਨਹੀਂ ਨਾ ਆਏ, ਘਰ ਵਾਲਾ ਬਰਡਨ ਉਹਨੂੰ ਨਾਲ ਲੈ ਕੇ ਆ ਗਏ ਆ ਸੈੱਟ ਤੇ, ਉਦੋਂ ਤੁਸੀਂ ਐਕਟਿੰਗ ਨਹੀਂ ਕਰ ਸਕਦੇ।
But that's very tough.
That's very tough. ਪਰ ਇਹੀ ਐਕਟਿੰਗ ਦਾ ਟੀਚਿੰਗ ਇਸੇ ਕੰਮ ਆਉਂਦੀ ਆ। ਇੱਥੇ ਹੀ ਉਹ ਜਿਹੜੇ ਲੋਕ ਕਹਿੰਦੇ ਨਾ ਟੀਚਿੰਗ ਕਿਤੇ ਹੈਲਪ ਨਹੀਂ ਕਰਦੀ, ਇੱਥੇ ਹੈਲਪ ਕਰਦੀ।
ਹੂੰ ਜਿਵੇਂ ਤੁਸੀਂ ਕਿਹਾ ਵੀ ਉਹ ਦਸ ਦਿਨਾਂ ਦਾ ਸ਼ੂਟ ਕਦੋਂ ਛੇ ਮਹੀਨਿਆਂ 'ਚ ਕਨਵਰਟ ਹੋ ਗਿਆ ਮੈਨੂੰ ਨਹੀਂ ਪਤਾ।
ਹੂੰ
Roadies ਤੁਹਾਡੇ ਅਰਾਊਂਡ ਘੁੰਮ ਰਹੇ ਆ। What do you think is about you ਕਿ ਸਾਰਾ ਅਟੈਂਸ਼ਨ ਤੁਸੀਂ ਲੈ ਕੇ ਜਾ ਰਹੇ ਹੋ?
ਹੂੰ
ਕਿ do you plan it in your head ਕਿ ਅਟੈਂਸ਼ਨ ਮੈਂ ਆਪਣੇ ਵੱਲ ਕਿੱਦਾਂ ਕਰਨੀ ਹੈ?
ਨਹੀਂ, ਐਕਚੁਅਲੀ ਮੈਂ ਨਾ ਜਿਸ ਦਿਨ Roadies ਦਾ ਸ਼ੂ ਪੀ ਆਈ ਕਲੀਅਰ ਕੀਤਾ, ਉਸ ਤੋਂ ਬਾਅਦ ਸਾਨੂੰ ਕਾਲ ਆਉਂਦੀ ਕਿ ਸਰ ਸ਼ੂਟ ਸਟਾਰਟ ਹੋਣ ਲੱਗਾ ਇੰਨੇ ਦਿਨਾਂ 'ਚ, ਆਪਣੀਆਂ ਪੈਕਿੰਗ ਵੈਕਿੰਗ ਕਰ ਲਓ ਤੇ ਆ ਆ ਸਾਡੀਆਂ ਡਿਮਾਂਡਸ ਨੇ, ਆਹ ਸਭ ਚੀਜ਼ਾਂ ਤੁਸੀਂ ਲੈ ਕੇ ਆਉਣੀਆਂ। ਤੇ ਮੈਨੂੰ ਐਕਚੁਅਲੀ ਜਿਸ ਦਿਨ ਮੈਂ ਆਡੀਸ਼ਨ ਦਿੱਤਾ ਨਾ, ਪੀ ਆਈ ਦਿੱਤਾ, ਉਸ ਦਿਨ ਮੇਰੇ ਫਰੈਂਡਸ ਨਹੀਂ ਬਣੇ। I think ਉਹਨਾਂ ਦੀ ਜਿਹੜੇ ਉਸ ਦਿਨ ਰੂਮ 'ਚ ਬੱਚੇ ਸੀਗੇ ਉਹਨਾਂ ਦੀ ਸਿਲੈਕਸ਼ਨ ਨਹੀਂ ਅੱਧਿਆਂ ਦੀ, ਇੱਕ ਅੱਧੇ ਜਾਣਿਆਂ ਦੀ ਜਿਨ੍ਹਾਂ ਦੀ ਹੋਈ ਸੀ ਉਸ ਟਾਈਮ ਉਹ ਵੱਡੇ ਫੇਸ ਸੀਗੇ ਤੇ ਆਪਣੀ ਇੰਨੀ ਗੱਲ ਹੀ ਨਹੀਂ ਹੋਈ ਕਿਸੇ ਨਾਲ। ਜਿਸ ਦਿਨ ਮੈਂ ਪਹਿਲੀ ਵਾਰੀ ਉੱਥੇ ਪਹੁੰਚਿਆ, ਸਾਨੂੰ ਨਾ ਕੈਂਪ ਤੋਂ ਮਤਲਬ ਸ਼ੂਟ ਲੋਕੇਸ਼ਨ ਤੇ ਲੈ ਕੇ ਜਾਣ ਤੋਂ ਪਹਿਲਾਂ ਇੱਕ ਦਿਨ ਨਾ ਹੋਟਲ 'ਚ ਰੱਖਦੇ ਸਾਰਿਆਂ ਨੂੰ।
ਹੂੰ
ਮੈਂ ਉੱਥੇ ਦੇਖਾ ਸਾਰੇ ਇੱਦਾਂ ਨਾ ਮਿਕਸ ਅਪ ਹੋਏ ਪਏ ਬਹੁਤ ਜ਼ਿਆਦਾ, ਤੇ ਦਿੱਲੀ ਗਰੁੱਪ ਇੱਕ ਅਲੱਗ ਬਣਿਆ ਹੋਇਆ, ਇੱਕ ਦੂਸਰਾ ਗਰੁੱਪ ਅਲੱਗ ਬਣਿਆ ਹੋਇਆ।
ਹੂੰ ਹੂੰ
ਪਹਿਲਾਂ ਇਸ ਗਰੁੱਪ ਨੇ ਮੈਨੂੰ ਅਪਰੋਚ ਕੀਤਾ ਕਿ ਬਾਈ ਤੂੰ ਸਾਡੇ ਨਾਲ ਖੇਡੀ, ਉਹ ਤਾਂ ਆਲਰੇਡੀ ਇੱਕ ਗੈਂਗ ਬਣ ਗਈ ਹੋਈ ਆ, ਕਿ ਤੂੰ ਉੱਥੇ ਰਹਿਣ ਦਾ ਤੈਨੂੰ ਕੋਈ ਫਾਇਦਾ ਨਹੀਂ। ਤੇ ਆਪਣੇ ਗਰੁੱਪ 'ਚ ਗਿਆ, ਜਿਹੜੀ ਮੇਰੀ ਗੈਂਗ ਆ ਉਹਦਾ ਗਰੁੱਪ, ਉਹ ਐਕਚੁਅਲੀ ਦਿੱਲੀ ਗਰੁੱਪ ਸੀ ਸਾਰਾ, ਉਹਨਾਂ ਦੇ ਹਰ ਗੈਂਗ 'ਚ ਬੰਦੇ ਸੀਗੇ।
ਹੂੰ
ਉਹ ਕਹਿਣਗੇ ਹਾਂ ਠੀਕ ਆ। ਉੱਥੋਂ ਮੈਨੂੰ ਵਾਈਬਸ ਆ ਗਈਆਂ ਕਿ ਮੈਂ ਇਹਨਾਂ ਦੀ ਪ੍ਰਾਇਓਰਿਟੀ ਨਹੀਂ ਆ।
ਹੂੰ
ਕਿ ਆਲਰੇਡੀ ਅਗਰ ਦਸ ਬਾਰਾਂ ਬੰਦੇ ਦੋਸਤ ਬਣ ਗਏ ਆ ਸ਼ੋਅ ਤੇ, ਜੇ ਮੈਂ ਇਹਨਾਂ ਦਾ ਦੋਸਤ ਬਣ ਗਿਆ, ਮੈਂ ਵੀ ਇਹਨਾਂ ਦੀ ਲਾਸਟ ਪ੍ਰਾਇਓਰਿਟੀ ਤੇ ਆ।
ਹੂੰ
ਫਿਰ ਮੈਂ ਕਿਸੇ ਨਾਲ ਗੱਲ ਨਹੀਂ ਕੀਤੀ। ਜਿੱਦਾਂ ਸ਼ੂਟ ਸਟਾਰਟ ਹੋਇਆ ਨਾ, ਆਪਾਂ ਅਰਦਾਸ ਕੀਤੀ ਮਹਾਰਾਜ ਅੱਗੇ, ਮੈਂ ਕਿਹਾ ਸੱਚੇ ਪਾਤਸ਼ਾਹ ਤੁਹਾਡੇ ਹੱਥ ਆ, ਜੋ ਕਰਨਾ ਸ਼ੋਅ ਤੇ ਤੁਸੀਂ ਕਰਨਾ, ਮੈਂ ਕੁਝ ਨਹੀਂ ਕਰਨਾ। ਕਿ ਮੈਨੂੰ ਨਹੀਂ ਪਤਾ ਕਿ ਹੁਣ ਮੈਂ ਕਿੱਦਾਂ ਸਰਵਾਈਵ ਕਰਨਾ। ਮੈਨੂੰ ਇੰਨਾ ਪਤਾ ਸੀ ਜਿਸ ਦਿਨ ਮੈਂ ਅਨਸੇਫ ਹੋਇਆ, ਮੈਂ ਘਰ ਆ, ਇਹਨਾਂ ਨੇ ਮੈਨੂੰ ਵੋਟਾਂ ਪਾਉਣੀਆਂ ਤੇ ਆਪਾਂ ਜਾਣਾ ਘਰ ਉਸ ਦਿਨ।
ਹੂੰ
ਤੇ ਪਹਿਲੇ ਦਿਨ ਹੀ ਨਾ ਮੈਨੂੰ ਮੇਰੀ ਗੈਂਗ ਚੋਂ ਖੇਡਣ ਦਾ ਮੌਕਾ ਨਹੀਂ ਦਿੱਤਾ ਜਾਂਦਾ। ਨੇਹਾ ਕਹਿੰਦੀ ਕਿ ਨਹੀਂ, ਇਹ ਮੇਰੀ ਗੈਂਗ ਚੋਂ ਖੇਡੂਗਾ, ਇੱਦਾਂ ਦਾ ਟਵਿਸਟ ਆ ਜਾਂਦਾ ਕੋਈ। ਮੈਂ ਕਿਹਾ ਪਹਿਲਾਂ ਮੇਰੀ ਗੈਂਗ ਨਾਲ ਮੇਰੀ ਬਣਦੀ ਨਹੀਂ, ਹੁਣ ਇਹ ਮੈਨੂੰ ਆਪਣੇ ਵੱਲੋਂ ਖੜਾਊਗੀ ਮੈਡਮ। ਤੇ ਉਹੀ ਚੱਕਰ ਆ ਨਾ ਕਿ ਸਾਰਿਆਂ ਨੂੰ ਐ ਲੱਗਣਾ ਕਿ ਹਰਤਾਜ ਇੱਧਰੋਂ ਖੇਡੂਗਾ। ਜੇ ਮੈਂ ਪਰਫਾਰਮ ਕਰਾਂ ਤਾਂ ਮੈਂ ਮਾੜਾ, ਮੈਂ ਆਪਣੀ ਗੈਂਗ ਦੇ ਅਗੇਂਸਟ ਕਰਤਾ। ਜੇ ਮੈਂ ਪਰਫਾਰਮ ਨਹੀਂ ਕਰਾਂ ਤੇ ਨੇਹਾ ਨੂੰ, ਆਡੀਅੰਸ ਨੂੰ ਕੀ ਲੱਗਣਾ ਜਿਹੜੀ ਦੁਨੀਆ ਮੈਨੂੰ ਦੇਖ ਰਹੀ ਹੈ, ਕਿ ਇਹਨੇ ਪਰਫਾਰਮ ਹੀ ਨਹੀਂ ਕੀਤਾ ਪਹਿਲੇ ਟਾਸਕ। ਤਾਂ ਹੀ ਮੇਰਾ ਪਹਿਲਾ ਟਾਸਕ ਰਿਸਕ ਵਾਲਾ ਸੀਗਾ, ਜਦੋਂ ਮੈਂ ਉਹ ਉਹ ਫੋੜ ਦਿੰਦਾ ਮੁਕਟ ਉਹਨਾਂ ਦਾ ਤੇ ਨੇਹਾ ਜਿੱਤ ਜਾਂਦੀ, ਪਰ ਮੇਰੀ ਗੈਂਗ ਮੇਰੇ ਅਗੇਂਸਟ ਹੋ ਜਾਂਦੀ ਉਸੇ ਦਿਨ।
ਹੂੰ ਹੂੰ
ਕਿ ਉਹਨਾਂ ਨੂੰ ਸੀਗਾ ਕਿ ਤੂੰ ਉਹਨੂੰ ਡਬਲ ਕ੍ਰਾਸ ਕਰ ਦਿੰਦਾ ਤੇ ਬਾਈ ਤੂੰ ਹਾਰ ਜਾਂਦਾ ਤੇ ਸਾਡੀ ਕਮਿਊਨਿਟੀਜ਼ ਆ ਜਾਣੀ, ਸਾਡੀ ਗੈਂਗ ਸੇਫ ਹੋ ਜਾਣੀ ਸੀ। ਮੈਂ ਕਿਹਾ ਜੇ ਤੁਹਾਨੂੰ ਮੈਂ ਇਮਿਊਨਿਟੀਜ਼ ਲਿਆ ਕੇ ਦੇ ਵੀ ਦਿੰਦਾ ਤਾਂ ਵੀ ਤਾਂ ਤੁਸੀਂ ਮੈਨੂੰ ਆਪਣੀ ਪ੍ਰਾਇਓਰਟੀ 'ਚ ਕਦੇ ਰੱਖਣਾ ਹੀ ਨਹੀਂ ਸੀਗਾ, ਤੁਹਾਡੇ ਤਾਂ ਆਲਰੇਡੀ ਦੋਸਤ ਬਹੁਤ ਨੇ। ਪਰ ਜਿਹੜੀ ਆਡੀਅੰਸ ਮੈਨੂੰ ਦੇਖ ਰਹੀ, ਮੈਂ ਉਹਨਾਂ ਦੀ ਨਿਗਾਹ 'ਚ ਕੀ ਆਣਾ ਸੀਗਾ ਕਿ ਜਾਣ ਕੇ ਹਾਰ ਗਿਆ।
ਹੂੰ
ਮੈਂ ਮੁੰਬਈ ਯਾਰ ਲੜਾਈ ਝਗੜਾ ਨਹੀਂ ਦੇਖਿਆ, ਤੇ ਉੱਥੇ ਕੁੜੀ ਰਾਤ ਨੂੰ ਕੋਈ ਤਿੰਨ ਚਾਰ ਵਜੇ ਵੀ ਘੁੰਮ ਰਹੀ ਹੈ ਤੇ ਕਿਸੇ 'ਚ ਇੰਨੀ ਹਿੰਮਤ ਨਹੀਂ ਹੈ ਕਿ ਉਹਨੂੰ ਛੇੜ ਦੇ।
ਹੂੰ
ਪੰਜਾਬ 'ਚ ਅਜੇ ਵੀ ਕੁਛ ਨਾ ਕੁਛ ਚੀਜ਼ਾਂ ਹੈਗੀਆਂ ਨੇ, I think ਹੋਰ ਲੋਕਾਂ ਨੂੰ ਐਜੂਕੇਟ ਐਜੂਕੇਟ ਕਰਨਾ ਬਹੁਤ ਜ਼ਰੂਰੀ ਹੈ।
ਹੂੰ
ਇੱਥੇ ਤਾਂ ਕਈ ਵਾਰੀ ਲੱਗਦਾ ਇੱਕ ਡਾਊਟ ਆਉਂਦਾ ਕਿ ਖੋਲ੍ਹਾਂ ਜਾਂ ਨਾ ਖੋਲ੍ਹਾਂ, ਕਿ ਕੁਛ ਵੀ ਹੋ ਸਕਦਾ ਜ਼ਿੰਦਗੀ 'ਚ, ਪਤਾ ਨਹੀਂ ਆ।
ਹੂੰ ਹੂੰ
ਡਰ ਡਰਦੇ ਨਹੀਂ ਆ, ਬਟ ਪ੍ਰੋਬਲਮ is ਕਿ ਯਾਰ ਸੇਫਟੀ ਬਹੁਤ ਇੰਪੋਰਟੈਂਟ ਅੱਜ ਦੀ ਡੇਟ 'ਚ, ਕਿ ਤੁਸੀਂ ਆਪਣਾ ਬਚਾਓ ਖੁਦ ਕਰੋ।
ਹੂੰ ਹੂੰ
ਕਿ ਅੱਜ ਦੀ ਡੇਟ 'ਚ ਤੁਸੀਂ ਕਹੋ ਮੈਂ ਡਰਦਾ ਨਹੀਂ, ਮੈਂ ਇੱਦਾਂ ਨਹੀਂ, ਮੈਂ ਉੱਦਾਂ ਨਹੀਂ, ਇਹ ਉਹ, ਉਹਦੇ ਨਾਲ ਤਾਂ ਵੱਡੇ ਵੱਡੇ ਚਲੇ ਗਏ।
ਹੂੰ ਅੱਗੇ ਕੀ ਪਲਾਨਸ ਨੇ ਹੁਣ, ਤੁਸੀਂ ਅੱਗੇ ਕੀ ਸੋਚ ਰਹੇ ਹੋ?
ਆਫਟਰ ਸ਼ੋਅ ਮੈਂ ਵਾਪਸ ਆਪਣੇ ਇੰਡਸਟਰੀ 'ਚ ਕੰਮ ਕਰਨਾ ਚਾਹੁੰਦਾ ਹਾਂ। ਤੇ ਨਹੀਂ, ਮੈਂ ਹਜੇ ਮੁੰਬਈ ਆਪਣਾ ਐਕਟਿੰਗ ਦੇ ਥਰੂ ਵੈਬ ਸੀਰੀਜ਼ ਜਾਂ ਜੋ ਵੀ ਮੈਨੂੰ ਪ੍ਰੋਜੈਕਟ ਹਿੱਟ ਹੁੰਦਾ ਉਹ ਕਰਨਾ ਚਾਹੁੰਦਾ।
ਪੰਜਾਬੀ ਇੰਡਸਟਰੀ 'ਚ? ਅੱਛਾ।
ਜੇ ਉਸ ਤੋਂ ਪਹਿਲਾਂ ਰਿਐਲਿਟੀ ਸ਼ੋਅ ਕੋਈ ਹਿੱਟ ਹੋਇਆ ਤਾਂ ਉਹ ਜ਼ਰੂਰ ਕਰਾਂਗੇ, ਕਿਉਂਕਿ ਹੁਣ ਰਿਐਲਿਟੀ ਸ਼ੋਅ ਦਾ ਨਾ ਕਰੇਜ਼ ਬਹੁਤ ਆ ਗਿਆ ਵਾ।
ਹੂੰ ਹੂੰ
ਹੁਣ ਇੱਕ ਕੀਤਾ ਨਾ ਤੇ ਇੱਕ ਸ਼ੋਅ 'ਚ ਇੱਦਾਂ ਦੀ ਹਾਈਪ ਕ੍ਰੀਏਟ ਕਰ ਲਈ ਹੈ ਕਿ ਹਾਂ ਤੁਸੀਂ ਸਰਵਾਈਵ ਕਰ ਸਕਦੇ ਹੋ।
ਹੂੰ ਹੂੰ
ਹੁਣ ਇਹ ਤਾਂ ਸੀਗਾ ਐਡਵੈਂਚਰਸ, ਸਾਨੂੰ ਇੰਨੀ ਰਫ ਜਗ੍ਹਾ ਤੇ ਰੱਖਿਆ ਜਾਂਦਾ ਸੀਗਾ।
ਹੂੰ
ਉਹ ਜਿਹੜੇ ਸਾਨੂੰ ਦਿਖਾਉਂਦੇ ਆ ਨਾ ਟੈਂਟ ਵਗੈਰਾ, ਉਹ ਸਭ ਉੱਥੇ ਹੀ ਰਹਿੰਦੇ ਸੀ ਤੀਹ ਦਿਨ।
ਐ ਨਹੀਂ ਹੁੰਦਾ ਸੀਗਾ ਵੀ ਬਸ ਉੱਥੇ ਸ਼ੂਟ ਕੀਤਾ ਤੇ ਮੁੜ ਕੇ ਫਿਰ ਹੋਟਲ ਰੂਮਸ ਜਾ ਕੇ ਸੌਂ ਗਏ?
ਥਰਟੀ ਟੂ ਡੇਜ਼ ਅਸੀਂ ਉੱਥੇ ਰਹੇ, ਕੀੜੇ ਮਕੌੜਿਆਂ 'ਚ ਰਹੇ। ਕਈ ਵਾਰੀ ਇੰਨਾ ਪਾਣੀ ਆ ਜਾਂਦਾ ਸੀ ਤੁਹਾਡੇ ਬੈੱਡ ਗਿੱਲੇ ਹੋ ਗਏ ਆ। ਪਿੱਛੇ ਲਗੇਜ ਰੂਮ ਬਣਿਆ ਹੁੰਦਾ ਸੀਗਾ ਟੈਂਟ ਵਾਲਾ।
ਹੂੰ
ਕਈ ਵਾਰੀ ਸੂਟਕੇਸ ਖੋਲ੍ਹਣ ਜਾਣਾ ਤੇ ਬਾਰਿਸ਼ ਹੋ ਗਈ ਸੀ, ਸਾਰਾ ਸੂਟਕੇਸ ਗਿੱਲਾ ਹੋ ਗਿਆ, ਗਿੱਲੇ ਕੱਪੜੇ ਪਾ ਕੇ ਖੜੇ ਹੋਣਾ ਆਪਾਂ ਵੋਟ ਆਊਟ 'ਚ।
ਤੇ ਕਈ ਵਾਰੀ ਉੱਥੇ ਸੱਪ ਵੀ ਆ ਜਾਂਦੇ ਸੀਗੇ।
ਹੂੰ ਮਤਲਬ it's all real.
ਬਹੁਤ ਪੂਰਾ adventure ਪੂਰਾ Adventurous ਮਾਹੌਲ ਆ, ਮਤਲਬ ਕਿ ਜੋ ਦਿਖਾਉਂਦੇ ਪਏ ਆ ਨਾ ਕਿ ਜਿੱਦਾਂ ਰਹਿ ਰਹੇ ਉੱਦਾਂ ਹੀ ਰਹਿੰਦੇ ਅਸੀਂ।
ਹੂੰ
ਤੇ ਉੱਥੇ ਵਾਸ਼ਰੂਮ ਆ, ਉੱਥੇ ਤੁਸੀਂ ਯੂਜ਼ ਕਰਨਾ। ਕਈ ਵਾਰੀ ਪਾਣੀ ਖਤਮ ਹੋ ਜਾਣਾ ਕਿ ਤੁਹਾਨੂੰ ਇੱਕ ਹੀ ਬਾਲਟੀ ਆ ਪਾਣੀ ਦੀ, ਉਹਨਾਂ ਹੀ ਨਹਾਉਣਾ, ਉਹਨਾਂ ਹੀ ਕਰ ਸਕਦੇ।
ਤੁਸੀਂ ਸਾਰੇ ਗੈਂਗ ਮੈਂਬਰਸ ਨਾਲੋਂ ਸਾਰਿਆਂ ਨਾਲੋਂ ਵੱਧ ਕਲੋਜ਼ ਕਿਵੇਂ ਹੋ?
ਗੈਂਗ ਮੈਂਬਰਸ ਚੋਂ
ਹੂੰ ਜਾਂ ਜਿਹਦੀ ਆਈਡੀਓਲੋਜੀ ਤੁਹਾਨੂੰ ਲੱਗਦਾ ਵੀ ਇਹ ਮੇਰੀ ਗੱਲ ਸਮਝਦਾ ਹੈ, ਮੇਰੇ ਬਿਨਾਂ ਬੋਲੇ ਮੇਰੀ ਗੱਲ ਸਮਝਦਾ?
ਸਟਾਰਟਿੰਗ 'ਚ I think ਕਿ ਮੈਨੂੰ ਐਂ ਲੱਗਦਾ ਸੀਗਾ ਕਿ ਐਲਵਿਸ਼ ਸਮਝਦਾ ਵਾ, ਪਰ ਜਿੱਦਾਂ ਜਿੱਦਾਂ ਸ਼ੋਅ ਸਟਾਰਟ ਹੋਇਆ, ਉਹਨੇ ਨਾ ਆਪਣੀ ਸਟੇਟ ਦੇ ਬੰਦੇ ਨੂੰ ਪ੍ਰੈਫਰੈਂਸ ਬਹੁਤ ਦਿੱਤੀ। ਉਹਨੇ ਜਿਵੇਂ ਗੁੱਲੂ ਹਰਿਆਣੇ ਤੋਂ ਆ, ਉਹ ਵੀ ਹਰਿਆਣੇ ਤੋਂ ਆ, ਤੇ ਮੈਂ ਇੱਕ ਚੀਜ਼ ਨੋਟਿਸ ਕਰ ਲਈ ਕਿ ਬਈ ਯਾਰ ਇੱਥੇ ਨਾ ਉਹ ਚੀਜ਼ ਪ੍ਰੈਫਰੈਂਸ ਬਹੁਤ ਚੱਲ ਪਈ ਹੈ ਕਿ ਆਪਣੇ ਬੰਦੇ ਨੂੰ ਪ੍ਰਮੋਟ ਕੀਤਾ ਜਾ ਰਿਹਾ, ਕਿ ਉਹਨੂੰ ਜ਼ਿਆਦਾ ਫੇਵਰ ਕੀਤਾ ਜਾ ਰਿਹਾ।
ਹੂੰ
ਫਿਰ ਰੀਅਲਾਈਜੇਸ਼ਨ ਹੋਈ ਕਿ ਯਾਰ ਇਹ ਨਹੀਂ ਹੈ। ਫਿਰ ਜੋ ਮੈਂ ਸਭ ਤੋਂ ਜ਼ਿਆਦਾ ਫੀਲ ਕੀਤਾ ਨਾ ਕਿ ਜਿਹੜੀ ਬੰਦਾ ਮੇਰੀ ਗੱਲ ਸਮਝਦਾ, ਗੌਤਮ ਤੇ ਪ੍ਰਿੰਸ।
ਹੂੰ ਹੂੰ
ਗੌਤਮ ਸਰ ਨਾਲ ਅਜੇ ਵੀ ਮੇਰੀ ਗੱਲ ਹੋ ਜਾਂਦੀ ਇੰਸਟਾਗ੍ਰਾਮ ਤੇ, ਗੌਤਮ ਗੁਲਾਟੀ ਬਿਗ ਬੌਸ ਵਾਲੇ, ਤੇ ਉਹਨਾਂ ਨਾਲ ਬਹੁਤ ਵਧੀਆ।
ਹੂੰ ਹੂੰ
ਉਹਨਾਂ ਦਾ ਜਿਹੜਾ ਲਹਿਜ਼ਾ ਬੋਲਣ ਦਾ ਜਾਂ ਗੱਲ ਕਰਨ ਦਾ ਤੁਹਾਡੇ ਨਾਲ, ਉਹ ਬਹੁਤ ਡਾਊਨ ਟੂ ਅਰਥ ਕਾਮ ਆ।
ਹੂੰ ਹੂੰ
ਬਾਕੀਆਂ 'ਚ ਹਜੇ ਵੀ ਥੋੜ੍ਹਾ ਜਿਹਾ ਨਾ ਉਹ ਹੈਗਾ ਗੁੱਸਾ ਜਾਂ ਆਪਣੀ ਗੱਲ ਹੀ ਬੋਲਣੀ ਆ, ਇਹ ਨਹੀਂ ਕਰਨਾ, ਉਹ ਨਹੀਂ ਕਰਨਾ। ਗੌਤਮ ਨਾ ਹਰ ਚੀਜ਼ ਇੱਥੋਂ ਸੋਚ ਸਮਝ ਕੇ ਬੋਲਦਾ ਕਿ ਇਹਦੇ ਨਾਲ ਮੈਂ ਕਿੰਨੀ ਗੱਲ ਕਰਨੀ ਆ, ਜਾਂ ਗੱਲ ਕਰਾਂ ਜਾਂ ਨਾ ਕਰਾਂ, ਜਾਂ ਇਹਨੂੰ ਮੈਂ ਫਾਲਤੂ ਟਾਈਮ ਦੇਣਾ ਨਹੀਂ ਦੇਣਾ।
ਹੂੰ
ਬਾਕੀ ਗੈਂਗ ਲੀਡਰਸ ਕਰ ਲਏ। ਇਸ ਲਈ ਮੈਨੂੰ ਇਹ ਲੱਗਦਾ ਕਿ ਜੇ ਸਭ ਤੋਂ ਜ਼ਿਆਦਾ ਮੈਂ ਅਗਰ ਕੋਈ ਗੈਂਗ ਲੀਡਰ ਮੇਰੀ ਗੱਲ ਸਮਝ ਸਕਦਾ ਸੀ, ਗੌਤਮ ਤੇ ਪ੍ਰਿੰਸ ਸੀਗਾ।
ਹੂੰ
ਤੇ ਪ੍ਰਿੰਸ ਬਾਈ ਫਿਰ ਪੰਜਾਬ ਤੋਂ ਅੱਜ ਸ਼ਾਇਦ ਮੈਂ ਉਹਨਾਂ ਦੀ ਗੈਂਗ 'ਚ ਗਿਆ ਹੁੰਦਾ ਤੇ ਸ਼ਾਇਦ ਅੱਜ ਸਿਨਾਰੀਓ ਕੁਝ ਹੋਰ ਹੋਣਾ ਸੀ।
ਤੁਹਾਨੂੰ ਰਿਗਰੈਟ ਹੈ ਇਸ ਗੱਲ ਦਾ?
ਰਿਗਰੈਟ ਆ, ਬਾਕੀ ਦੇਖੋ ਸ਼ੋਅ ਤੇ ਕੀ ਹੁੰਦਾ।
ਹੂੰ ਹਾਲੇ ਫਿਨਾਲੇ ਸ਼ੂਟ।
ਮੈਂ ਜਦੋਂ ਪੀਆਈ ਦਿੱਤਾ ਸੀ, ਮੈਂ ਪਰਸਨਲੀ ਪ੍ਰਿੰਸ ਦੀ ਗੈਂਗ 'ਚ ਹੀ ਜਾਣਾ ਚਾਹੁੰਦਾ ਸੀ, ਕਿਉਂਕਿ ਪ੍ਰਿੰਸ ਬਾਈ ਨਾ ਇੱਥੇ ਜਦੋਂ ਮੋਹਾਲੀ ਆਉਂਦੇ ਸੀ ਪੰਜਾਬ ਤੇ ਅਸੀਂ ਵਰਕਆਊਟ ਇਕੱਠੇ ਲਾਇਆ ਹੈ ਇੱਕ ਦੋ ਵਾਰੀ, ਤੇ ਮੈਨੂੰ ਇਹ ਲੱਗਦਾ ਸੀ ਯਾਰ ਕਿ ਸ਼ਾਇਦ ਅਗਰ ਇਸ ਗੈਂਗ 'ਚ ਹੁੰਦਾ, ਸ਼ਾਇਦ ਮੈਂ ਪ੍ਰਾਇਓਰਿਟੀ ਹੁੰਦਾ ਅੱਜ ਗੈਂਗ ਦੀ।
ਹੂੰ ਹੂੰ ਅੱਛਾ ਜੀ।
ਤੇ ਇਸ ਸੀਜ਼ਨ ਸਭ ਤੋਂ ਜ਼ਿਆਦਾ ਨਾ ਫੇਵਰਿਜ਼ਮ ਹੋਇਆ, ਹਰ ਗੈਂਗ 'ਚੋਂ ਇੱਕ ਇੱਕ ਬੰਦਾ ਪ੍ਰਾਇਓਰਿਟੀ ਬਣ ਚੁੱਕਿਆ।
ਹੂੰ
ਤੁਸੀਂ ਹਰ ਟਾਸਕ ਉੱਤੋਂ ਖੜਾ ਰਹੇ ਹੋ, ਸੇਵ ਕਰਨ ਵਾਲੇ ਉਹਨੂੰ ਹੀ ਸੇਵ ਕਰ ਰਹੇ ਹੋ, ਬਾਕੀ ਬੰਦੇ ਤਾਂ ਤੁਸੀਂ ਐਂ ਹੀ ਰੱਖਿਆ ਫਾਲਤੂ ਕਿ ਉਹਨਾਂ ਨੂੰ ਯੂਜ਼ ਕਰ ਲਾਂਗੇ ਕਦੋਂ।
ਹੂੰ ਹੂੰ ਹਾਲੇ ਫਿਨਾਲੇ ਸ਼ੂਟ ਹੋ ਚੁੱਕਾ?
ਨਹੀਂ, ਫਿਨਾਲੇ ਸ਼ੂਟ ਹੋਣਾ ਅਜੇ, ਕਦੋਂ ਵੀ ਹੋ ਸਕਦਾ।
ਕਦੋਂ ਕਾ? ਰਾਈਟ, ਚਲੋ, we wish you all the best. ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
Thank you,
ਤੁਸੀਂ ਫਿਨਾਲੇ ਜਿੱਤੋ, ਹੋਰ ਰਿਐਲਿਟੀ ਸ਼ੋਜ਼ 'ਚ ਜਾਓ, ਜਿਹੜੇ ਸੁਪਨੇ, ਜਿਹੜਾ ਸਟਾਰਡਮ ਤੁਸੀਂ ਸੋਚਿਆ, ਤੁਹਾਨੂੰ ਵਾਹਿਗੁਰੂ ਜ਼ਰੂਰ ਦੇਵੇ। And Aam sure ਜੇ ਤੁਸੀਂ ਐਸੀ ਐਨਰਜੀ ਨਾਲ ਕੰਮ ਕਰਨ ਲੱਗੇ ਰਹੇ, ਐਸੀ ਮਿਹਨਤ ਨਾਲ ਲੱਗੇ ਰਹੇ, ਤਾਂ it's not that far, ਤੁਹਾਨੂੰ ਜ਼ਰੂਰ ਮਿਲੂਗਾ।
thank you so much.
It was lovely talking to you.
Of course trophy ਤਾਂ ਆਪਾਂ ਪੰਜਾਬ ਹੀ ਲੈ ਕੇ ਆਵਾਂਗੇ, ਹੁਣ ਤਾਂ ਮੁੱਛ ਦਾ ਸਵਾਲ ਆ।
<laughs> ਇਨਸ਼ਾਅੱਲਾ, ਹਾਂ, ਇਨਸ਼ਾਅੱਲਾ। No, thank you so much for your time.
Thank you, same here, thank you so much.
ਬੜਾ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ। Thank you, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।